Harnam Singh Dhumma ਕਹਿੰਦੇ ਅਸੀਂ ਤਾਂ ਉਹਨੂੰ ਜਥੇਦਾਰ ਹੀ ਨਹੀਂ ਮੰਨਦੇ ਕੁਲਦੀਪ ਸਿੰਘ ਗੜਗੱਜ ਨੂੰ।
ਤੇ ਅਸੀਂ ਤਾਂ ਤਖਤ ਦੀ ਜਿਹੜੀ ਮਰਿਆਦਾ ਉਹ ਖਤਮ ਕਰਨ ਤੇ ਤੁਲੇ ਹੋਏ ਹਾਂ। ਤੁਸੀਂ ਆਪਣਾ ਮਹਿਤਾ ਚੌਂਕ ਕਰੋ ਨਾ, ਜਿੱਥੇ ਸੰਤ ਜਿੱਥੋਂ ਦੇ ਹੈੱਡ ਸੀਗੇ, ਜਿੱਥੋਂ ਦੇ ਮੁਖੀ ਸੀਗੇ ਸੰਤ,
ਹੂੰ ਹੂੰ ਦਮਦਮੀ ਟਕਸਾਲ ਵੱਲੋਂ ਚੈਲੰਜ ਕੀਤਾ ਗਿਆ ਕਿ ਅਸੀਂ ਅਕਾਲ ਤਖ਼ਤ ਦੇ ਜਥੇਦਾਰ ਨੂੰ ਬੋਲਣ ਨਹੀਂ ਦਿਆਂਗੇ ਉਸ ਸਮਾਗਮ ਦੇ ਵਿੱਚ।
ਅਗਰ ਗਿਆਨੀ ਕੁਲਦੀਪ ਸਿੰਘ ਉੱਥੇ ਆ ਕੇ ਸ਼ਹੀਦ ਪਰਿਵਾਰਾਂ ਨੂੰ ਸਨਮਾਨਿਤ ਕਰਦਾ ਜਾਂ ਉੱਥੇ ਆ ਕੇ ਸੰਦੇਸ਼ ਦਿੰਦਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸਾਨੂੰ ਹਰ ਹੀਲੇ ਜੋ ਵੀ ਕਰਨਾ ਪਿਆ, ਅਸੀਂ ਉਸ ਨੂੰ ਸੰਦੇਸ਼ ਦੇਣ ਤੋਂ ਰੋਕਾਂਗੇ।
ਹੂੰ
ਤੁਸੀਂ ਉੱਥੇ ਕਿਰਪਾਨਾਂ ਕੱਢੋ, ਉੱਥੇ ਜਲੂਸ ਕਢਾਓ, ਉਹ ਵੀ ਸ਼੍ਰੀ ਅਕਾਲ ਤਖਤ ਤੇ ਸਾਰੇ ਸਿੱਖਾਂ ਦਾ ਜਲੂਸ ਕੱਢੋ ਉੱਥੇ ਜਾ ਕੇ, ਸਾਰੀ ਦੁਨੀਆ ਦੇ ਵਿੱਚ ਜਲੂਸ ਕੱਢੋ।
ਹੂੰ ਹੂੰ ਹੂੰ
ਇਹ ਨਹੀਂ ਹੋਣਾ ਚਾਹੀਦਾ। ਤੁਹਾਨੂੰ ਅਕਾਲ ਤਖਤ ਵਾਸਤੇ ਕੋਈ ਸ਼ਰਧਾ ਨਹੀਂ ਹੈਗੀ।
ਹੂੰ
ਤੁਸੀਂ ਉੱਥੇ ਗੁੰਡਾਗਰਦੀ ਕਰੋਗੇ, ਟਕਰਾਓ ਕਰੋਗੇ, ਕਿਰਪਾਨਾਂ ਕੱਢੋਗੇ, ਗੋਲੀਆਂ ਚਲਾਓਗੇ, ਇਹ ਕਰੋਗੇ ਅਕਾਲ ਤਖਤ ਤੇ ਜਾ ਕੇ, ਫਿਰ ਜਾਓ ਹੀ ਨਾ ਯਾਰ।
ਹੂੰ ਅਕਾਲ ਤਖ਼ਤ ਦੇ ਜਥੇਦਾਰ ਜੋ ਵੀ ਫੈਸਲਾ ਲੈਂਦੇ ਹੈਗੇ, ਕਹਿੰਦੇ ਉਹ ਫੈਸਲਾ ਦਮਦਮੀ ਟਕਸਾਲ ਦੇ ਮੁਖੀ ਨੂੰ ਜਾਂ ਹੋਰ ਬਹੁਤੇ ਸਿੱਖਾਂ ਨੂੰ ਪ੍ਰਵਾਨ ਨਹੀਂ ਹੈਗਾ।
ਅਕਾਲ ਤਖਤ ਹੋ ਗਿਆ, ਜਿਹਨੇ ਪ੍ਰਵਾਨ ਕਰਨਾ ਕਰੇ, ਜਿਹਨੇ ਨਹੀਂ ਕਰਨਾ ਨਾ ਕਰੇ।
ਹੂੰ ਟਕਸਾਲ ਨੂੰ ਵੀ ਕਿਹਾ ਜਾਂਦਾ ਕਿ ਸਰਕਾਰਾਂ ਦੇ ਹੱਥਾਂ 'ਚ ਖੇਡਦੀ ਹੈ, ਕਦੇ ਕਿਹਾ ਜਾਂਦਾ ਰਣਜੀਤ ਸਿੰਘ ਢੱਡਰੀਆਂ ਵਾਲੇ ਸਰਕਾਰਾਂ ਦੇ ਹੱਥਾਂ 'ਚ ਖੇਡਦੇ।
ਜੋ ਐਕਸ਼ਨ ਕਰਦੇ ਨੇ ਉਹਨਾਂ ਐਕਸ਼ਨ ਤੋਂ ਹੀ ਲੋਕਾਂ ਨੂੰ ਪਤਾ ਲੱਗ ਜਾਂਦਾ ਕੌਣ ਖੇਡ ਰਿਹਾ, ਕੌਣ ਨਹੀਂ ਖੇਡ ਰਿਹਾ।
ਹੂੰ
ਡਿਪੈਂਡ ਕਰਦਾ ਤੁਸੀਂ ਕਿੰਨੇ ਕੁ ਇਸਤੇਮਾਲ ਹੁੰਦੇ ਜੇ।
ਹੂੰ
ਸਰਕਾਰਾਂ ਨੇ ਸੰਤ ਭਿੰਡਰਾਂਵਾਲੇ ਨੂੰ ਇਸਤੇਮਾਲ ਕੀਤਾ, ਅਨੰਦਪੁਰ ਸਾਹਿਬ ਦਾ ਮਤਾ ਹੀ ਮੰਗਦੇ ਸੀ, ਉਹ ਖਾਲਿਸਤਾਨ ਤੋਂ ਉਹਨਾਂ ਮੰਗਿਆ ਹੀ ਨਹੀਂ।
ਜੀ। ਹੂੰ
ਉਹਨਾਂ ਕਿਹਾ ਜੇ ਦਿਓਗੇ ਤਾਂ ਅਸੀਂ ਲਾ ਲਾਂਗੇ, ਅਸੀਂ ਉੱਨੀ ਸੌ ਸੰਤਾਲੀ ਵਾਲੀ ਗਲਤੀ ਨਹੀਂ ਕਰਦੇ।
ਹੂੰ
ਇਹੋ ਜਿਹੇ ਵੀ ਵਿੱਚ ਪੈਦਾ ਹੋ ਗਏ ਨੇ ਜਿਹੜੇ ਅਕਾਲ ਤਖਤ ਦੀ ਹੋਂਦ ਨੂੰ ਚੈਲੰਜ ਕਰਦੇ, ਬਣਾਇਆ ਹੀ ਨਹੀਂ ਰੰਗੇ ਬਿੱਲੇ ਜਿਹੜੇ ਸਰਕਾਰ ਨੇ ਭੇਜੇ ਹੋਏ ਨੇ ਉੱਤੇ ਮਿੱਥ ਬਣਾ ਦਿਓ।
ਹੂੰ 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 ਹੂੰ
ਮਿੱਥ ਦਾ ਕੀ ਮਤਲਬ ਹੈ? ਇਸ ਦਿੱਲੀ ਦੇ ਦਰਬਾਰ ਨੂੰ ਇਹ ਦੱਸਣ ਵਾਸਤੇ ਕਿ ਜਿਹੜਾ ਅਕਾਲ ਤਖਤ ਹੈ ਨਾ, ਇਹ ਅਕਾਲ ਪੁਰਖ ਵਾਹਿਗੁਰੂ ਦਾ, ਇਹ ਰੂਹਾਨੀ ਤਖਤ ਹੈ।
ਹੂੰ ਹੂੰ
ਤੁਹਾਡੇ ਤਖਤ ਪਤਾ ਨਹੀਂ ਕਦੋਂ ਢਹਿ ਜਾਣੇ, ਕਦੋਂ ਤੁਹਾਨੂੰ ਕਿਸੇ ਨੇ ਲਾਹ ਦੇਣਾ।
ਹੂੰ ਹੂੰ
ਇਹ ਤਖਤ ਰਹਿੰਦੀ ਦੁਨੀਆ ਤੱਕ ਰਹੂਗਾ, ਜਦ ਤੱਕ ਦੁਨੀਆ ਰਹੇਗੀ ਇਹ ਤਖਤ ਰਹੇਗਾ।
ਹੂੰ
ਤੇ ਗੁਰੂ ਸਾਹਿਬ ਖੁਦ ਇੱਥੇ ਬਿਰਾਜਮਾਨ ਹੁੰਦੇ ਸੀ ਔਰ ਸਿੱਖਾਂ ਨੂੰ ਇੱਥੋਂ ਹੁਕਮ ਦਿੰਦੇ ਸੀ ਬਈ ਹੁਣ ਤੁਸੀਂ ਮੇਰੇ ਕੋਲ ਆਉਣਾ ਤੇ ਪੈਸਾ ਪੂਸਾ ਨਹੀਂ ਚਾਹੀਦਾ, ਘੋੜੇ ਲਿਆਓ ਤੇ ਹਥਿਆਰ ਲਿਆਓ।
ਹੂੰ ਹੂੰ ਹੂੰ
ਜਥੇਦਾਰ ਨੇ ਇਹ ਮੁਲਾਜ਼ਮ ਨੇ ਸ਼੍ਰੋਮਣੀ ਕਮੇਟੀ ਦੇ,
ਸ਼੍ਰੋਮਣੀ ਕਮੇਟੀ ਕੋਲੇ ਕੋਈ ਇਹ ਅਧਿਕਾਰ ਹੈਗਾ ਵੀ ਜਦੋਂ ਜੀ ਕਰੇ ਵੀ ਹਾਂ ਜਥੇਦਾਰ ਲਾ ਦਿੱਤਾ ਜਾਵੇ, ਜਦੋਂ ਜੀ ਕੀਤਾ ਜਾਵੇ ਉਤਾਰ ਦਿੱਤਾ ਜਾਵੇ ਜਥੇਦਾਰ?
ਕਿ ਮੇਰੀਆਂ ਉਹਨਾਂ ਨੇ ਮਿੰਨਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਮੇਰੇ ਘਰੇ ਆ ਕੇ ਚੰਡੀਗੜ੍ਹ ਕਿ ਤੁਸੀਂ ਜੋ ਲੈਣਾ ਤੁਹਾਨੂੰ ਅਸੀਂ ਦਵਾ ਦਿੰਦੇ ਹਾਂ, ਤੁਸੀਂ ਸਾਡਾ ਅਖਾੜਾ ਛੱਡੋ।
ਹੂੰ
ਜਿੱਥੇ ਮੈਂ ਮੱਥਾ ਟੇਕਦਾ ਉਹ ਗੋਲਕ ਦਾ ਤੁਸੀਂ ਪੈਸਾ ਮੈਨੂੰ ਦਵਾਉਣ ਆ ਗਏ।
ਹੂੰ ਹੂੰ ਹੂੰ
ਮੈਂ Gurdwara act word by word ਪੜ੍ਹਿਆ ਸੀ, ਕਾਪੀ ਮੇਰੇ ਕੋਲ ਸੀ। ਇਹਨਾਂ ਦੇ ਤਿੰਨ ਵਕੀਲ ਦਿੱਲੀ ਤੋਂ ਆਏ ਸੀ, ਦੋ ਇੱਥੇ ਗੁਲਿਆਣੀ ਹੋਰੀ ਸੀਗੇ ਚੰਡੀਗੜ੍ਹ ਦੇ, ਪੰਜ ਪੰਜ ਵਕੀਲ ਸੀ ਐਸ ਜੀ ਪੀ ਸੀ ਦੇ।
ਐਸ ਜੀ ਪੀ ਸੀ ਦੇ। ਹੂੰ
ਕਦੇ ਸਿੱਖ ਹੈ ਨਹੀਂ ਸੀ ਇਹਨਾਂ ਦੀ, ਇਹਦੀ ਪੱਗ ਲਵਾ ਕੇ ਦੇਖੋ।
ਵੀ ਇਹ ਤਾਂ ਕਮੇਟੀ ਹੈ ਨਹੀਂ, ਇਸ ਤੋਂ ਪਹਿਲਾਂ ਵਾਲੀ ਕਮੇਟੀ ਕਰ ਸਕਦੀ।
ਹੂੰ ਹੂੰ ਜਿਹੜੀ ਕਮੇਟੀ ਹੈ ਨਹੀਂ ਸੀ, ਉਹਨੇ ਅਕਾਲ ਤਖਤ ਦੇ ਜਥੇਦਾਰ ਸ਼ੇਖ ਤੇ।
ਉਹਨੇ ਉਹਨੇ ਚੱਕ ਕੇ ਡਿਸਮਿਸ ਕਰਤੇ, ਜਿਹੜੀ ਰਿਕੋਗਨਾਈਜ਼ ਹੀ ਨਹੀਂ ਹੋਈ ਗਵਰਨਰ ਤੋਂ, ਉਹਨੇ ਚੱਕ ਕੇ ਡਿਸਮਿਸ ਕਰਤੇ।
ਹੂੰ ਹੂੰ
ਉਹ ਤੁਸੀਂ ਤਾਂ ਆਪ ਹੀ ਨਹੀਂ ਰਿਕੋਗਨਾਈਜ਼।
ਅਕਾਲ ਤਖਤ ਦੇ ਜਥੇਦਾਰ ਨੂੰ ਜਾਂ ਅਕਾਲ ਤਖਤ ਨੂੰ ਲੈ ਕੇ ਕਹਿ ਦਈਏ, ਸਿੱਖਾਂ ਦੇ ਵਿੱਚ ਦੋ ਧੜੇ ਨੇ। ਕਦੇ ਅਕਾਲ ਤਖਤ ਦੇ ਜਥੇਦਾਰ ਦੀ ਵਿਰੋਧਤਾ ਹੁੰਦੀ ਆ ਤੇ ਕਦੇ ਅਕਾਲ ਤਖਤ ਦੀ ਹੀ ਕੁਝ ਲੋਕ ਵਿਰੋਧਤਾ ਕਰਨ ਲੱਗ ਜਾਂਦੇ ਨੇ, ਕਹਿ ਦਿੰਦੇ ਨੇ ਅਕਾਲ ਤਖਤ ਗੁਰੂਆਂ ਨੇ ਬਣਾਇਆ ਹੀ ਨਹੀਂ। ਤੇ ਅੱਜ ਜੇ ਗੱਲ ਕਰੀਏ ਤਾਂ ਮੌਜੂਦਾ ਹਾਲਾਤਾਂ ਦੇ ਉੱਤੇ ਹਰਨਾਮ ਸਿੰਘ ਧੂੰਮਾ ਕਹਿ ਰਹੇ ਨੇ ਕਿ ਜੇ ਜੂਨ ਮਹੀਨੇ ਦੇ ਵਿੱਚ ਜੋ ਸ਼ਹੀਦੀ ਦਿਹਾੜਾ ਅਕਾਲ ਤਖਤ ਤੇ ਮਨਾਇਆ ਜਾਂਦਾ ਹੈ, ਛੇ ਜੂਨ ਨੂੰ ਜੇਕਰ ਅਕਾਲ ਤਖਤ ਦੇ ਜਥੇਦਾਰ ਨੇ ਉੱਥੋਂ ਸੰਗਤਾਂ ਲਈ ਸੰਦੇਸ਼ ਦਿੱਤੇ ਤਾਂ ਅਸੀਂ ਨਹੀਂ ਦੇਣ ਦਿਆਂਗੇ, ਅਸੀਂ ਵਿਰੋਧ ਕਰਾਂਗੇ, ਅਸੀਂ ਅਕਾਲ ਤਖਤ ਦੇ ਜਥੇਦਾਰ ਨੂੰ ਨਹੀਂ ਮੰਨਦੇ। ਇਹ ਸਾਰੀ ਗੱਲਬਾਤ ਕਰਾਂਗੇ। ਇਸ ਸਮੇਂ ਤੁਸੀਂ ਮੇਰੇ ਨਾਲ ਚੈਨਲ waqt de bol ਤੇ ਮੌਜੂਦ ਹੋ। ਮੇਰੇ ਨਾਲ ਮੌਜੂਦ ਰਹਿਣਗੇ ਕੈਪਟਨ ਚੰਨਣ ਸਿੰਘ ਸਿੱਧੂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਤੁਹਾਡੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਕੈਪਟਨ ਸਾਹਿਬ, ਮੈਂ ਕਿਹਾ ਵੀ ਅਕਾਲ ਤਖਤ ਨੂੰ ਲੈ ਕੇ ਬਹੁਤੇ ਲੋਕ ਕਹਿੰਦੇ ਆ ਕਿ ਅਕਾਲ ਤਖਤ ਦੀ ਹੋਂਦ ਹੀ ਮਿੱਥ ਆ, ਤੇ ਬਹੁਤੇ ਕਹਿੰਦੇ ਆ ਕਿ ਅਕਾਲ ਤਖਤ ਦੇ ਜਥੇਦਾਰ ਨੂੰ ਲਾਉਣ ਦਾ ਐਸਜੀਪੀਸੀ ਕੋਲੇ ਕੋਈ ਅਧਿਕਾਰ ਨਹੀਂ ਜਾਂ ਉਤਾਰ ਦਿੱਤਾ ਜਾਂਦਾ, ਜਾਂ ਬਹੁਤੇ ਕਹਿੰਦੇ ਆ ਕਿ ਇਸ ਜਥੇਦਾਰ ਨੂੰ ਨਹੀਂ ਅਸੀਂ ਮੰਨਦੇ, ਅਸੀਂ ਪਹਿਲਿਆਂ ਨੂੰ ਮੰਨਦੇ ਆ।
ਦੇਖੋ, ਜਿਹੜਾ ਇਹ ਸਾਡਾ ਸਿੱਖ ਇਤਿਹਾਸ ਹੈ, ਇਹ ਤਾਂ ਕੱਲ੍ਹ ਦੀਆਂ ਗੱਲਾਂ ਜੀ।
ਜੀ। ਹੂੰ
ਇਹ ਤਾਂ ਹੈ ਨਹੀਂ ਕਿ ਪੰਜ ਹਜ਼ਾਰ ਸਾਲ ਪਹਿਲਾਂ ਫਲਾਣਾ ਹੋਇਆ ਸੀ ਤੇ ਦੋ ਹਜ਼ਾਰ ਸਾਲ ਪਹਿਲਾਂ ਫਲਾਣਾ ਹੋਇਆ ਸੀ।
ਹੂੰ ਜੀ।
ਇਹ ਤਾਂ ਸਾਡੇ ਦਾਦਿਆਂ ਪੜਦਾਦਿਆਂ ਦੇ ਟਾਈਮ ਦੀ ਗੱਲ ਹੈ, ਉਹਨਾਂ ਨੇ ਸਾਰਾ ਆਪ ਦੇਖਿਆ।
ਹੂੰ
ਤੇ ਜੇ ਅਸੀਂ ਹੁਣ ਜੇ ਇਹੋ ਜਿਹੇ ਵੀ ਵਿੱਚ ਪੈਦਾ ਹੋ ਗਏ ਨੇ ਜਿਹੜੇ ਅਕਾਲ ਤਖਤ ਦੀ ਹੋਂਦ ਨੂੰ ਚੈਲੰਜ ਕਰਦੇ, ਬਣਾਇਆ ਹੀ ਨਹੀਂ।
ਹੂੰ ਹੂੰ ਬਹੁਤੇ ਕਹਿੰਦੇ ਆ, ਕਹਿੰਦੇ ਅਕਾਲ ਤਖਤ ਤਾਂ ਇੱਕ ਮਿੱਥ ਆ।
ਬਹੁਤੇ ਕਿਹੜੇ ਬਹੁਤੇ ਕਿਹੜੇ ਬਹੁਤੇ ਕਿਹੜੇ ਇੱਕ ਦੋ ਹੋਣਗੇ ਜਿਹੜੇ ਰੰਗੇ ਬਿੱਲੇ, ਜਿਹੜੇ ਸਰਕਾਰ ਨੇ ਭੇਜੇ ਹੋਣੇ ਕਿ ਮਿੱਥ ਬਣਾ ਦਿਓ।
ਹੂੰ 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 ਹੂੰ
ਮਿੱਥ ਦਾ ਕੀ ਮਤਲਬ ਹੈ? ਮੀਰੀ ਪੀਰੀ ਦੀਆਂ ਦੋ ਤਲਵਾਰਾਂ ਗੁਰੂ ਸਾਹਿਬ ਨੇ ਖੁਦ ਪਾਈਆਂ, ਦੋ ਤਲਵਾਰਾਂ ਗੁਰੂ ਸਾਹਿਬ ਨੇ ਖੁਦ sri akal takht sahib ਬਣਾਇਆ।
ਜੀ। ਹੂੰ ਹੂੰ ਹੂੰ
ਕਿਉਂ ਜ਼ਰੂਰਤ ਕਿਉਂ ਪਈ?
ਹੂੰ
ਜਦੋਂ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ
ਹੂੰ
ਤੋ ਫਿਰ ਗੁਰੂ ਸਾਹਿਬ ਨੇ ਇਹ ਰਿਅਲਾਈਜ਼ ਕੀਤਾ ਕਿ ਟਾਈਮ ਆ ਗਿਆ ਕਿ ਜਦ ਤੋਂ ਜਦੋਂ ਮਰਜ਼ੀ ਇੱਥੇ ਤਾਂ ਇੰਟਰਫੇਅਰ ਕਰਕੇ ਕੋਈ ਅਬਦਾਲੀ ਆ ਗਿਆ, ਕੋਈ ਫਲਾਣਾ ਆ ਗਿਆ, ਕੋਈ ਢਾਹ ਦਿੰਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ।
ਹੂੰ ਹੂੰ
ਬਈ ਇਹ ਜਿਹੜਾ ਇੱਥੇ ਜਿਹੜਾ ਹੈ ਕਿ ਜੇ ਪੀਰੀ ਨੂੰ ਤੁਸੀਂ ਬਚਾਉਣਾ ਤੇ ਉਹਦੇ ਵਾਸਤੇ ਤਾਕਤ ਹੋਣੀ ਬੜੀ ਜ਼ਰੂਰੀ ਹੈ।
ਹੂੰ
ਮੀਰੀ ਹੋਣੀ, ਧਰਮ ਤਾਂ ਹੀ ਬਚ ਸਕਦਾ ਜੇ ਉਹਦੇ ਨਾਲ ਪਿੱਛੇ ਕੋਈ ਨਾਲ ਤਾਕਤ ਵੀ ਖੜੀ ਹੋਏ ਜਿਹੜੀ ਉਹਨੂੰ ਉਹਦਾ ਰੱਖਿਆ ਕਰ ਸਕੇ ਜਦੋਂ ਜ਼ਰੂਰਤ ਪਏ।
ਹੂੰ ਜੀ। ਹੂੰ
ਤੋ ਫਿਰ ਉਹਨਾਂ ਨੇ ਮੀਰੀ ਪੀਰੀ ਦਾ ਕਨਸੈਪਟ ਕਰਕੇ sri akal takht sahib
ਹੂੰ
ਉਸਾਰਿਆ ਇਸ ਦਿੱਲੀ ਦੇ ਦਰਬਾਰ ਨੂੰ ਇਹ ਦੱਸਣ ਵਾਸਤੇ ਕਿ ਜਿਹੜਾ ਅਕਾਲ ਤਖ਼ਤ ਆ ਨਾ, ਇਹ ਅਕਾਲ ਪੁਰਖ ਵਾਹਿਗੁਰੂ ਦਾ ਹੈ।
ਹੂੰ ਹੂੰ
ਤੁਹਾਡੀ ਦੁਨਿਆਵੀ ਤਖਤ ਦੀ ਉਚਾਈ ਹੁੰਦੀ ਸਾਢੇ ਤਿੰਨ ਫੁੱਟ, ਇਹਦੀ ਰੱਖੀ ਗਈ ਸੱਤ ਫੁੱਟ,
ਹੂੰ ਹੂੰ
ਕਿ ਕਿਉਂਕਿ ਇਹ ਰੂਹਾਨੀ ਤਖਤ ਹੈ।
ਹੂੰ
ਤੁਹਾਡੇ ਤਖਤ ਪਤਾ ਨਹੀਂ ਕਦੋਂ ਢਹਿ ਜਾਣੇ, ਕਦੋਂ ਤੁਹਾਨੂੰ ਕਿਸੇ ਨੇ ਲਾਹ ਦੇਣਾ।
ਹੂੰ ਹੂੰ
ਇਹ ਤਖਤ ਰਹਿੰਦੀ ਦੁਨੀਆ ਤੱਕ ਰਹੂਗਾ, ਜਦ ਤੱਕ ਦੁਨੀਆ ਰਹੇਗੀ ਇਹ ਤਖਤ ਰਹੇਗਾ।
ਹੂੰ ਹੂੰ
ਤੋ ਇਹਦੀ ਉਸਾਰੀ ਛੇ ਜੁਲਾਈ ਸੋਲਾਂ ਸੌ ਛੇ 'ਚ ਗੁਰੂ ਸਾਹਿਬ ਨੇ ਖੁਦ ਕੀਤੀ।
ਹੂੰ ਸੋਲਾਂ ਸੌ ਛੇ, ਛੇ ਜੁਲਾਈ ਨੂੰ
ਇਹਦੀ ਉਸਾਰੀ ਸ਼ੁਰੂ ਕਰਨੀ ਸ਼ੁਰੂ ਕਰਤੀ ਗੁਰੂ ਸਾਹਿਬ ਨੇ।
ਹੂੰ ਹੂੰ
ਔਰ ਉਹਦੇ 'ਚ ਜਿਹੜੇ ਬਣਾਉਣ ਵਾਲੇ ਸੀ ਬਾਬਾ ਬੁੱਢਾ ਜੀ ਸੀ ਭਾਈ ਗੁਰਦਾਸ ਸੀਗੇ ਤੇ ਗੁਰੂ ਸਾਹਿਬ ਸੀਗੇ।
ਜੀ, ਹੂੰ
ਇਹ ਗਾਰਾ ਗੂਰਾ ਲਾ ਕੇ ਇੱਟਾਂ ਬਣਾਉਂਦੇ, ਗੁਰੂ ਸਾਹਿਬ ਆਪ ਇੱਟਾਂ ਲਾਉਂਦੇ ਸੀ।
ਹੂੰ
ਤੇ ਤੀਹ ਅਕਤੂਬਰ ਨੂੰ ਅਕਾਲ ਬੁੰਗਾ ਇਹਨੂੰ ਪਹਿਲਾਂ ਕਹਿੰਦੇ ਹੁੰਦੇ ਸੀ ਤੀਹ ਅਕਤੂਬਰ ਨੂੰ ਇਹ ਛੇ ਬਣ ਕੇ ਤਿਆਰ ਹੋ ਗਿਆ।
ਹੂੰ ਜੀ, ਅਕਾਲ ਬੁੰਗਾ। ਹੂੰ
ਤੇ ਗੁਰੂ ਸਾਹਿਬ ਖੁਦ ਇੱਥੇ ਬਿਰਾਜਮਾਨ ਹੁੰਦੇ ਸੀ ਔਰ ਸਿੱਖਾਂ ਨੂੰ ਇੱਥੋਂ ਹੁਕਮ ਦਿੰਦੇ ਸੀ ਬਈ ਹੁਣ ਤੁਸੀਂ ਮੇਰੇ ਕੋਲ ਆਉਣਾ ਤੇ ਪੈਸਾ ਪੂਸਾ ਨਹੀਂ ਚਾਹੀਦਾ, ਘੋੜੇ ਲਿਆਓ ਤੇ ਹਥਿਆਰ ਲਿਆਓ।
ਹੂੰ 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 ਹੂੰ
ਤੇ ਘੋੜੇ ਦੇ ਹਥਿਆਰ ਤੇ ਦੋ ਤਲਵਾਰਾਂ ਤੇ ਦੋ ਮੀਰੀ ਪੀਰੀ ਦੇ ਨਿਸ਼ਾਨ ਤਾਂ ਹੀ ਨੇ ਨਾ ਉੱਥੇ।
ਹੂੰ ਜੀ ਹੂੰ ਹੂੰ
ਤੇ ਇਸ ਕਰਕੇ ਉਸ ਤੋਂ ਬਾਅਦ ਉਹ ਕਨਸੈਪਟ ਸ਼ੁਰੂ ਹੋ ਗਿਆ।
ਹੂੰ
ਉਹਦੇ ਸਭ ਤੋਂ ਗੁਰੂ ਸਾਹਿਬ ਤੋਂ ਬਾਅਦ ਉਹਦੇ ਜਿਹੜੇ ਜਥੇਦਾਰ ਸੀਗੇ ਉਹ ਭਾਈ ਗੁਰਦਾਸ ਸੀਗੇ, ਉਹਨਾਂ ਨੇ ਜਥੇਦਾਰੀ ਕੀਤੀ।
ਹੂੰ ਹੂੰ ਹੂੰ
ਉਹਨਾਂ ਤੋਂ ਬਾਅਦ ਆਏ ਸਰਦਾਰ ਦਰਬਾਰਾ ਸਿੰਘ।
ਹੂੰ
ਉਸ ਤੋਂ ਬਾਅਦ ਫਿਰ ਇਹ ਜਿਹੜਾ ਸਿਲਸਿਲਾ ਸੀਗਾ ਨਾ, ਇਹ ਆਪਣਾ ਤਰਨਾ ਦਲ
ਹੂੰ
ਜਿਹੜਾ ਸੀਗਾ ਇਹ ਇਹਨਾਂ ਨੇ ਲੈ ਲਿਆ। ਤੇ ਇਹ ਜਿਹੜਾ ਬੁੱਢੇ ਦਲ ਚੋਂ ਆਪਣਾ ਇਹਨਾਂ ਦਾ ਇੱਕ ਤਰਨਾ ਦਲ ਹੋ ਗਿਆ, ਇੱਕ ਬੁੱਢਾ ਦਲ ਹੋ ਗਿਆ।
ਹੂੰ
ਇਹ ਤਰਨਾ ਦਲ ਨਾਮਜ਼ਦ ਕਰਦਾ ਹੁੰਦਾ ਸੀ ਤੇ ਬੁੱਢੇ ਦਲ ਦੇ ਵਿੱਚੋਂ ਇਹ ਅਕਾਲ ਤਖ਼ਤ ਦੇ ਜਥੇਦਾਰ ਨਾਮਜ਼ਦ ਹੁੰਦੇ ਗਏ।
ਹੂੰ ਹੂੰ ਤਰਨਾ ਦਲ ਤੇ ਬੁੱਢਾ ਦਲ ਤੋਂ ਤੁਸੀਂ ਕਹਿੰਦੇ ਹੋ ਵੀ ਇਹ ਦੋਨੇ ਨਾਮਜ਼ਦ ਕਰਦੇ ਸੀ, ਜਥੇਦਾਰ ਲਾਉਂਦੇ ਸੀ ਅਕਾਲ ਤਖਤ ਦਾ, ਪਹਿਲਾਂ ਲਾਉਂਦੇ ਸੀਗੇ।
ਪਹਿਲਾਂ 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 ਆ
ਇਹਦੇ 'ਚ ਕਦੇ ਦਮਦਮੀ ਟਕਸਾਲ ਦਾ ਵੀ ਰੋਲ ਰਿਹਾਗਾ ਵੀ ਹਾਂ ਉਹ ਲਾਉਂਦੇ ਹੋਣ?
ਨਾ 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 ਦਮਦਮੀ ਟਕਸਾਲ ਦਾ ਤਾਂ ਜਥੇਦਾਰ ਲਾਉਣ ਵਾਸਤੇ ਹੁਣ ਰੋਲ ਸ਼ੁਰੂ ਹੋਏ ਨੇ ਜਦੋਂ ਦੇ ਬਾਦਲ ਆਏ ਨੇ।
ਹੂੰ ਹੂੰ ਹੂੰ
ਉਸ ਤੋਂ ਪਹਿਲਾਂ ਤਾਂ ਕੋਈ ਰੋਲ ਰਾਲ ਦਾ ਕਿਸੇ ਦਾ ਕੋਈ ਸੰਬੰਧ ਹੀ ਨਹੀਂ ਸੀ।
ਹੂੰ ਤਰਨਾ ਦਲ ਤੇ ਬੁੱਢਾ ਦਲ ਲਾਉਂਦੇ ਸੀ।
ਇਹ ਯੈਸ, ਉੱਨੀ ਸੌ ਪੱਚੀ 'ਚ ਜਦੋਂ ਗੁਰਦੁਆਰਾ ਐਕਟ ਬਣ ਗਿਆ, ਗੁਰਦੁਆਰੇ ਐਕਟ ਦੇ ਵਿੱਚ ਉਹਨਾਂ ਨੇ ਫਿਰ ਸਾਰਾ ਹੀ ਲੈਣ ਦਾ
ਹੂੰ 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 ਹੂੰ
ਬਣਾਇਆ ਤਾਂ ਅੰਗਰੇਜ਼ਾਂ ਨੇ ਸੀ ਆਪਦੇ ਹੱਥ 'ਚ ਕੰਟਰੋਲ ਰੱਖਣ ਵਾਸਤੇ, ਤਾਂ ਕਿ ਕੰਟਰੋਲ ਸਾਡੇ ਹੱਥ 'ਚ ਰਵੇ, ਅਸੀਂ ਜਿਹਨੂੰ ਮਰਜ਼ੀ ਲਾ ਦਈਏ, ਜੇ ਭਾਵੇਂ ਅਸੀਂ ਮਜੀਠੀਏ ਨੂੰ ਲਾ ਦਈਏ, ਜਿਹਨੂੰ ਮਰਜ਼ੀ ਲਾ ਦਈਏ, ਤੇ ਤਾਂ ਕਿ ਕੰਟਰੋਲ ਸਾਡੇ ਹੱਥ 'ਚ ਰਵੇ।
ਜੀ, ਜੀ। ਹੂੰ ਹੂੰ
ਕਿ ਜਿਹੜੇ ਉਦੋਂ ਦੇ ਜਥੇਦਾਰ ਰਹੇ ਨੇ ਉਹਨਾਂ ਨੇ ਅੰਗਰੇਜ਼ਾਂ ਦੀ ਸੇਵਾ ਵੀ ਕੀਤੀ ਹੈ।
ਹੂੰ
ਜਲਿਆਂ ਵਾਲੇ ਬਾਗ ਤੋਂ ਬਾਅਦ ਜਿਹੜਾ ਮਜੀਠੀਆ ਸੀ, ਉਹਨੇ ਡਿਨਰ ਦਿੱਤਾ ਸੀ ਜਨਰਲ ਡਾਇਰ ਨੂੰ, ਤੇ ਅਕਾਲ ਤਖ਼ਤ ਦੇ ਜਥੇਦਾਰ ਨੇ ਸਰੋਪਾ ਦਿੱਤਾ ਸੀ।
ਜੀ। ਹੂੰ।
ਰੂਪ ਸਿੰਘ ਨੇ,
ਹੂੰ।
ਭਾਈ ਰੂਪ ਸਿੰਘ ਨੇ ਸਰੋਪਾ ਦਿੱਤਾ ਸੀ, ਤੇ ਕਿਉਂਕਿ ਲਾਏ ਹੀ ਉਹਨਾਂ ਦੇ ਹੋਏ ਸੀ ਉਹ, ਉਹਨਾਂ ਨੇ ਆਪਦੇ ਕੰਟਰੋਲ 'ਚ ਰੱਖਿਆ।
ਹੂੰ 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 ਹੂੰ
ਉਸ ਤੋਂ ਬਾਅਦ ਫਿਰ ਸ਼੍ਰੋਮਣੀ ਕਮੇਟੀ ਆ ਗਈ, ਫਿਰ ਸ਼੍ਰੋਮਣੀ ਕਮੇਟੀ ਨੇ ਲਾਉਣੇ ਸ਼ੁਰੂ ਕਰਤੇ।
ਹੂੰ ਹੂੰ
ਫਿਰ ਤਰਨਾ ਦਲ ਉਹਨਾਂ ਦਾ ਰੋਲ ਖਤਮ ਹੋ ਗਿਆ, ਕਿਉਂਕਿ ਇਹਨਾਂ ਨੂੰ ਸਿੱਖਾਂ ਦੀ ਪਾਰਲੀਮੈਂਟ ਕਿਹਾ ਜਾਣ ਲੱਗਿਆ।
ਹੂੰ ਹੂੰ ਸ਼੍ਰੋਮਣੀ ਕਮੇਟੀ ਕੋਲੇ ਕੋਈ ਇਹ ਅਧਿਕਾਰ ਹੈਗਾ ਵੀ ਜਦੋਂ ਜੀ ਕਰੇ ਵੀ ਹਾਂ ਜਥੇਦਾਰ ਲਾ ਦਿੱਤਾ ਜਾਵੇ, ਜਦੋਂ ਜੀ ਕੀਤਾ ਜਾਵੇ ਉਤਾਰ ਦਿੱਤਾ ਜਾਵੇ ਜਥੇਦਾਰ?
ਦੇਖੋ ਜੀ, ਉਤਾਰ ਤਾਂ ਨਹੀਂ ਸਕਦੇ, ਲਾਉਣ ਦਾ ਤਾਂ ਅਧਿਕਾਰ ਉਹਨਾਂ ਨੂੰ ਹੀ ਹੈ, ਜਦੋਂ ਕੋਈ ਚੇਂਜ ਕਰਨੀ ਹੈ ਜਾਂ ਕੋਈ ਉਹਨਾਂ ਨੇ ਕੋਈ ਉਹ ਦੇਖੋ, ਜਦੋਂ ਜਿਹੜਾ ਜਿਹੜਾ ਐਜ਼ ਪਰ ਗੁਰਦੁਆਰਾ ਐਕਟ ਜਿਹਦੇ ਥੱਲੇ ਸ਼੍ਰੋਮਣੀ ਕਮੇਟੀ ਬਣੀ ਹੈ, ਜਿਹੜੇ ਜਥੇਦਾਰ ਨੇ ਇਹ ਮੁਲਾਜ਼ਮ ਨੇ ਸ਼੍ਰੋਮਣੀ ਕਮੇਟੀ ਦੇ,
ਹੂੰ ਹੂੰ ਜੀ, ਹੂੰ
and they are called the head ministers.
ਹੂੰ
ਇਹਨਾਂ ਨੂੰ ਮੁਲਾਜ਼ਮ ਬਣਾਤਾ ਤੇ ਹੈੱਡ ਮਿਨਿਸਟਰ ਇਹਨਾਂ ਦਾ ਅਹੁਦਾ ਦੇ ਦਿੱਤਾ ਕਿ they are head ministers ਪੰਜਾਂ ਤਖਤਾਂ ਦੇ।
ਹੂੰ ਹੂੰ ਹੂੰ
ਤੋ ਹੈੱਡ ਮਿਨਿਸਟਰ ਨੂੰ ਉਹਦੇ 'ਚ ਇਹ ਵੀ ਦਿੱਤਾ ਵੀ ਇਹਨਾਂ ਨੂੰ ਲਾਹਿਆ ਕਿਵੇਂ ਜਾ ਸਕਦਾ ਜੇ ਉਹਨਾਂ ਦੇ ਖਿਲਾਫ ਕੋਈ ਕੰਪਲੇਂਟ ਆਉਂਦੀ ਹੈ ਤਾਂ ਤੁਸੀਂ ਇਨਕੁਆਇਰੀ ਆਰਡਰ ਕਰੋਗੇ।
ਜੀ। ਹੂੰ ਹੂੰ ਪਹਿਲਾਂ ਹੂੰ
ਪਹਿਲਾਂ ਇਨਕੁਆਇਰੀ ਆਰਡਰ ਹੋਏਗੀ, ਜੇ ਇਨਕੁਆਇਰੀ 'ਚੋਂ ਬਲੇਮ ਹੁੰਦੇ ਨੇ ਫਿਰ ਉਹਨਾਂ ਨੂੰ ਸ਼ੋ ਕਾਜ਼ ਨੋਟਿਸ ਦਿੱਤਾ ਜਾਊਗਾ।
ਹੂੰ ਹੂੰ
ਸ਼ੋ ਕਾਜ਼ ਨੋਟਿਸ ਦਾ ਜਵਾਬ ਉਹ ਆਏਗਾ ਤੇ ਫਿਰ ਤੁਸੀਂ ਉਹਨਾਂ ਨੂੰ ਡਿਸਮਿਸ ਕਰ ਸਕਦੇ ਜੀ।
ਹੂੰ
ਇਹ ਨਹੀਂ ਕਿ ਤੁਸੀਂ ਟੀਵੀ ਚੈਨਲ ਬੁਲਾਏ ਤੇ ਫਲਾਣੇ ਡਿਸਮਿਸਡ, ਜਿਵੇਂ ਟੌਹੜਾ ਸਾਹਿਬ ਨੇ ਪੰਜ ਦੇ ਪੰਜ ਹੀ ਕਰ ਦਿੱਤੇ ਸੀ, ਮੇਰੇ ਖਿਆਲ ਪਚਾਸੀ ਚ ਕੀਤੇ, ਜਿੱਥੋਂ ਤੱਕ ਮੈਂ ਗਲਤ ਨਹੀਂ ਆ, ਪਚਾਸੀ ਚ ਕੀਤੇ, ਤੋ ਬਰਨਾਲੇ ਦੀ ਸਰਕਾਰ ਸੀ ਉਦੋਂ ਤੋ ਇਹ ਕੋਈ ਸਿਸਟਮ ਨਹੀਂ ਹੈ ਕਿ ਡਿਸਮਿਸਡ।
ਹੂੰ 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 ਜੀ। ਹੂੰ ਹੂੰ ਉਹਦੇ ਲਈ ਤਾਂ ਤੁਸੀਂ ਮੈਨੂੰ ਲੱਗਦਾ ਵੀ ਚੈਲੰਜ ਵੀ ਕੀਤਾ ਸੀਗਾ ਸ਼੍ਰੋਮਣੀ ਕਮੇਟੀ ਨੂੰ।
ਤੁਸੀਂ ਆਪਦੇ ਮੁਲਾਜ਼ਮ। ਹਾਂਜੀ ਹਾਂਜੀ, ਜਦੋਂ ਇਹਨਾਂ ਨੇ ਪੰਜ ਦੇ ਪੰਜ ਹੈੱਡ ਪ੍ਰੀਸਟ ਜਿਹੜੇ ਟਕਸਾਲ ਦੇ ਨਾਮਜ਼ਦ ਸੀ, ਭਾਈ ਜਸਵੀਰ ਸਿੰਘ ਰੋਡੇ ਐਂਡ ਅਦਰਸ, ਇਹਨਾਂ ਨੇ ਡਿਸਮਿਸ ਕੀਤੇ।
ਜੀ, ਹੂੰ
ਔਰ ਮੈਂ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ 'ਚ, ਕਿਉਂਕਿ ਕੋਈ ਵੀ ਤੁਸੀਂ ਕੇਸ ਪਾਉਣਾ ਅਗੇਂਸਟ ਐਸਜੀਪੀਸੀ, ਉਹ ਜੁਡੀਸ਼ੀਅਲ ਕਮਿਸ਼ਨ ਬਣਾ ਰੱਖਿਆ, ਤੁਸੀਂ ਹੋਰ ਕਿਸੇ ਕੋਰਟ 'ਚ ਨਹੀਂ ਜਾ ਸਕਦੇ, ਤੁਹਾਨੂੰ ਜੁਡੀਸ਼ੀਅਲ ਕਮਿਸ਼ਨ ਤੇ ਹੀ ਜਾਣਾ ਪਊਗਾ।
ਹੂੰ ਜੀ, ਹੂੰ ਹੂੰ
ਜੇ ਤੁਹਾਨੂੰ ਉੱਥੋਂ ਸੈਟੀਸਫੈਕਸ਼ਨ ਨਹੀਂ ਹੁੰਦੀ ਫਿਰ ਤੁਸੀਂ ਹਾਈ ਕੋਰਟ ਜਾ ਸਕਦੇ।
ਹੂੰ
First entry is judicial commission.
ਜੀ।
ਤੋ ਮੈਂ ਜੁਡੀਸ਼ੀਅਲ ਕਮਿਸ਼ਨ ਤੇ ਕੇਸ ਪਾਤਾ
ਹੂੰ
ਕਿ ਤੁਸੀਂ ਇਹਨਾਂ ਨੂੰ ਡਿਸਮਿਸ ਨਹੀਂ ਕਰ ਸਕਦੇ ਟੀਵੀ ਚੈਨਲ ਤੇ।
ਹੂੰ ਹੂੰ
ਦੱਸੋ, ਸ਼ੋ ਕਾਜ਼ ਨੋਟਿਸ ਦਿੱਤਾ, ਇਹਨਾਂ ਦੀ ਇਨਕੁਆਇਰੀ ਕੀਤੀ ਹੈ, ਇਹ ਬਲੇਮ ਹੋਏ ਨੇ, ਸ਼ੋ ਕਾਜ਼ ਨੋਟਿਸ ਦਿੱਤਾ, ਉਹਦੀਆਂ ਕਾਪੀਆਂ ਦਿਓ।
ਹੂੰ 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 ਹੂੰ
ਤੋ ਗੁਰਦੁਆਰਾ ਐਕਟ, ਕਿਉਂਕਿ ਜਿਹੜੇ ਉਹ ਸੀਗੇ ਜੁਡੀਸ਼ੀਅਲ ਕਮਿਸ਼ਨ ਵਾਲੇ, ਉਹ ਸ਼੍ਰੋਮਣੀ ਕਮੇਟੀ ਦੇ ਇੰਪਲਾਈ ਸੀਗੇ, ਉਹ ਟੌਹੜਾ ਸਾਹਿਬ ਦੇ ਹੁਕਮ ਤੋਂ ਬਿਨਾਂ ਹਿਲਦੇ ਨਹੀਂ ਸੀ।
ਹੂੰ ਹੂੰ ਹੂੰ
ਤੇ ਉਹ ਆ ਕੇ ਮੇਰੀਆਂ ਉਹਨਾਂ ਨੇ ਮਿੰਨਤਾਂ ਕਰਨੀਆਂ ਸ਼ੁਰੂ ਕਰਤੀਆਂ, ਮੇਰੇ ਘਰੇ ਹੀ ਆ ਕੇ ਚੰਡੀਗੜ੍ਹ, ਕਿ ਤੁਸੀਂ ਜੋ ਲੈਣਾ ਤੁਹਾਨੂੰ ਅਸੀਂ ਦਵਾ ਦਿੰਦੇ ਹਾਂ, ਤੁਸੀਂ ਸਾਡਾ ਖਾੜਾ ਛੱਡੋ।
ਹੂੰ
ਜੱਜ ਹੀ ਆ ਗਏ, ਕਹੇ ਕੇਸ ਵਾਪਸ ਲੈ ਲਓ ਤੇ ਤੁਹਾਨੂੰ ਦਸ ਲੱਖ ਰੁਪਈਆ ਅਸੀਂ ਦਵਾ ਦੇਣਾ।
ਹੂੰ ਵੀ ਤੁਸੀਂ ਆਪਣਾ ਕੇਸ ਵਾਪਸ ਲੈ ਲਓ। ਹੂੰ
ਮੈਂ ਕਿਹਾ ਕਿੱਥੋਂ ਦਵਾਓਗੇ? ਕਹਿੰਦਾ ਮਨਜੀਤ ਸਿੰਘ ਕਲਕੱਤਾ। ਮੈਂ ਕਿਹਾ ਗੁਰੂ ਸਾਹਿਬ ਜਿੱਥੇ ਮੈਂ ਮੱਥਾ ਟੇਕਦਾ ਉਹ ਗੋਲਕ ਦਾ ਤੁਸੀਂ ਪੈਸਾ ਮੈਨੂੰ ਦਵਾਉਣ ਆ ਗਏ।
ਹੂੰ ਹੂੰ
ਹੈਂ, ਮੈਂ ਕਿਹਾ ਉਹਨੂੰ ਕਹਿ ਦਿਓ ਵੀ ਨਾ ਤਾਂ ਮੈਂ ਪੈਸਾ ਲੈਣਾ, ਨਾ ਮੈਂ ਕੇਸ ਵਾਪਸ ਲੈਣਾ, ਮੈਂ ਤਾਂ ਲੜੂੰਗਾ ਕੇਸ।
ਹੂੰ ਹੂੰ
ਕਹਿੰਦਾ ਸਾਡੀ ਨੌਕਰੀ ਜਾਂਦੀ ਰਹੇ। ਮੈਂ ਕਿਹਾ ਜਾਂਦੀ ਰਹੇ, ਜਾਂਦੀ ਰਹੇ।
ਹੂੰ
ਫਿਰ ਜਦੋਂ ਮੈਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਮੈਨੂੰ ਕੋਈ ਨਿਆਂ ਨਹੀਂ ਦੇਣਾ, ਤਾਂ ਮੈਂ ਉਹਨਾਂ ਦੇ ਮੈਂ ਸਟੇ ਮੰਗੀ ਸੀ, ਉਹਨਾਂ ਨੇ ਨਹੀਂ ਦਿੱਤੀ। ਮੈਂ ਕਿਹਾ ਤੁਸੀਂ ਜਾਂ ਮੇਰਾ ਕੇਸ ਰਿਜੈਕਟ ਕਰ ਦਿਓ
ਹੂੰ ਹੂੰ
ਜਾਂ ਤੁਸੀਂ ਮੇਰਾ ਕੇਸ ਰਿਜੈਕਟ ਕਰ ਦਿਓ ਤੇ ਮੈਂ ਉੱਪਰ ਜਾਵਾਂ।
ਜੀ
ਤੁਸੀਂ ਇਹ ਥੋੜ੍ਹੀ ਤਰੀਕਾਂ ਪਾਈ ਚਲੋ, ਨਾ ਤੁਸੀਂ ਕੇਸ ਸੁਣਦੇ ਜੇ, ਆਏ ਡੇਟ ਪਾਤੀ। ਮੈਂ ਕਿਹਾ ਨਹੀਂ ਚੱਲਣਾ ਕੰਮ। ਤੋ ਪ੍ਰੈਸ਼ਰ ਉਹਨਾਂ 'ਤੇ ਬੜਾ ਸੀਗਾ। ਮੈਂ ਫਿਰ ਹਾਈ ਕੋਰਟ ਚਲਾ ਗਿਆ।
ਹੂੰ
ਤੋ ਹਾਈ ਕੋਰਟ ਦੇ ਵਿੱਚ ਜਦੋਂ ਕੇਸ ਲੱਗਿਆ ਤੇ ਜਸਟਿਸ ਪੁੰਛੀ ਤੇ ਜਸਟਿਸ ਗਰੇਵਾਲ ਸੀਗੇ ਜਿਨ੍ਹਾਂ ਕੋਲ ਕੇਸ ਲੱਗਿਆ, ਜਿਹੜੇ ਚੀਫ ਜਸਟਿਸ ਆਫ ਇੰਡੀਆ ਵੀ ਬਣੇ ਪੁੰਛੀ ਬਾਅਦ 'ਚ।
ਹੂੰ ਹੂੰ ਜੀ
ਇਹਨਾਂ ਕੋਲੇ ਕੇਸ ਲੱਗਿਆ ਤੇ ਸਾਰੀ ਅਕਾਲੀ ਲੀਡਰਸ਼ਿਪ ਟੋਟਲ ਕੋਰਟ 'ਚ ਹਾਜ਼ਰ ਸੀਗੀ।
ਹੂੰ ਹੂੰ
ਮੈਂ ਵੀ ਸੀਗਾ, ਮੇਰਾ ਵਕੀਲ ਵੀ ਸੀਗਾ।
ਹੂੰ
ਤੇ ਜਦੋਂ ਉੱਥੇ ਬਹਿਸ ਸ਼ੁਰੂ ਹੋਈ ਤਾਂ ਮੈਨੂੰ ਐਂ ਲੱਗਿਆ ਕਿ ਮੇਰਾ ਵਕੀਲ ਜਿਹੜਾ ਇਹ ਵਿਨ ਓਵਰ ਕਰ ਲਿਆ ਐਸ ਜੀ ਪੀ ਸੀ ਨੇ।
ਹੂੰ
ਉਹਨੇ ਕੁਛ ਕਮੈਂਟਸ ਇਹਨਾਂ ਦੇ ਹੱਕ 'ਚ ਦੇਣੇ ਸ਼ੁਰੂ ਕਰਤੇ, ਹੇਅਰ ਐਸ ਜੀ ਪੀ ਸੀ ਠੀਕ ਹੈ, ਇੱਥੇ ਵੀ ਐਸ ਜੀ ਪੀ ਸੀ ਠੀਕ ਹੈ, ਇੱਥੇ ਵੀ।
ਹੂੰ
ਮੈਂ ਕਿਹਾ ਠੀਕ ਕਿੱਥੇ ਐਸ ਜੀ ਪੀ ਸੀ?
ਹੂੰ
ਐਸ ਜੀ ਪੀ ਸੀ ਤਾਂ ਕਿਤੇ ਵੀ ਠੀਕ ਨਹੀਂ।
ਹੂੰ
ਤੇ ਮੈਂ ਖੜਾ ਹੋ ਕੇ ਕੇਸ, ਮੈਂ ਕਿਹਾ my lord, I withdraw my advocate.
ਹੂੰ
ਤੇ ਮੈਂ ਆਪਣਾ ਐਡਵੋਕੇਟ ਵਿਡਰਾ ਕਰ ਲਿਆ।
ਹੂੰ
ਉਹ ਕਹਿੰਦੇ ਵੀ ਤੂੰ ਡੇਟ ਡੇਟ ਚਾਹੀਦੀ ਹੈ ਕਿ? ਮੈਂ ਕਿਹਾ ਮੈਂ ਖੁਦ ਹੀ ਲੜ ਲੂੰਗਾ। ਕਹਿੰਦੇ ਆ ਜਾਓ ਫਿਰ ਅੱਗੇ।
ਹੂੰ ਹੂੰ
ਮੈਂ ਗੁਰਦੁਆਰਾ ਐਕਟ ਵਰਡ ਬਾਈ ਵਰਡ ਪੜ੍ਹਿਆ ਸੀ, ਕਾਪੀ ਮੇਰੇ ਕੋਲ ਸੀ।
ਹੂੰ ਹੂੰ ਤੁਸੀਂ ਖੁਦ ਵਕਾਲਤ ਕੀਤੀ ਉਸ ਕੇਸ ਦੀ?
ਮੈਂ ਜਾ ਕੇ ਖੜਾ ਹੋ ਗਿਆ। ਮੈਂ ਖੁਦ ਵਕਾਲਤ ਕੀਤੀ, ਮੈਂ ਅੱਧਾ ਪੌਣਾ ਘੰਟਾ ਬਹਿਸ ਕੀਤੀ।
ਹੂੰ ਹੂੰ
ਤੇ ਬਹਿਸ ਤੋਂ ਬਾਅਦ ਫਿਰ ਜਦੋਂ ਜੱਜਾਂ ਨੂੰ ਪਤਾ ਲੱਗਿਆ, ਕਹਿੰਦੇ ਜੀ ਇਹ ਤਾਂ ਸਿੱਖ ਹੀ ਹੈ ਨਹੀਂ।
ਹੂੰ
ਇਹਨਾਂ ਦੇ ਤਿੰਨ ਵਕੀਲ ਦਿੱਲੀ ਤੋਂ ਆਏ ਸੀ, ਦੋ ਇੱਥੇ ਗੁਲਿਆਣੀ ਹੋਰੀ ਸੀਗੇ ਚੰਡੀਗੜ੍ਹ ਦੇ, ਪੰਜ ਪੰਜ ਵਕੀਲ ਸੀ ਐਸਜੀਪੀਸੀ ਦੇ।
ਐਸ ਜੀ ਪੀ ਸੀ ਦੇ। ਹੂੰ
ਕਹਿੰਦੇ ਸਿੱਖ ਹੈ ਨਹੀਂ ਜੀ, ਇਹਨਾਂ ਦੀ ਇਹਦੀ ਪੱਗ ਲੁਹਾ ਕੇ ਦੇਖੋ। ਮੈਂ ਨਵਾਂ ਨਵਾਂ ਹੀ ਸਿੱਖ ਸਜਿਆ ਸੀ ਤੇ ਅਠਾਸੀ 'ਚ,
ਹੂੰ ਹੂੰ
ਤੇ ਮੇਰੇ ਵਾਲ ਕਾਫੀ ਲੰਬੇ ਹੋ ਗਏ ਸੀਗੇ। ਮੇਰੇ ਖਿਆਲ ਇਹ ਗੱਲ ਵੀ ਅਠਾਸੀ ਦੀ ਹੈ, ਅਠਾਸੀ ਜਾਂ ਉਨਾਸੀ ਦੀ ਹੈ।
ਹੂੰ ਜੀ ਹੂੰ
ਤੇ ਪੱਗ ਪੁੱਗ ਮੈਂ ਬੰਨ੍ਹਦਾ ਸੀ ਤੇ ਦਾੜ੍ਹੀ ਵੀ ਸੀਗੀ ਥੋੜ੍ਹੀ ਛੋਟੀ ਸੀ।
ਹੂੰ ਹੂੰ ਜੀ
ਤੇ ਕਹਿੰਦੇ ਜੀ ਇਹਦੀ ਪੱਗ ਲੁਹਾ ਕੇ ਦੇਖੋ, ਇਹ ਸਿੱਖ ਹੀ ਹੈ ਨਹੀਂ।
ਹੂੰ
ਉਹ ਮੈਂ I told the honourable judges, ਮੈਂ ਕਿਹਾ ਦੇਖੋ ਇਹ ਐਡੇ ਐਡੇ ਵੱਡੇ ਵਕੀਲ ਨੇ ਤੇ ਸਿੱਖਾਂ ਦੇ ਵਕੀਲ ਨੇ, ਸ਼੍ਰੋਮਣੀ ਕਮੇਟੀ ਦੇ ਵਕੀਲ ਨੇ, ਇਹਨਾਂ ਨੂੰ ਸਿੱਖ ਦੀ ਪਰਿਭਾਸ਼ਾ ਹੀ ਨਹੀਂ ਪਤਾ।
ਹੂੰ
Who is a Sikh?
Right.
A man who believes in ten Guru, Guru Granth Sahib, has no has no other religion, is a Sikh.
ਹੂੰ ਹੂੰ
Even my lord, you can be Sikh, clean shaven ਸੀਗਾ।
ਹੂੰ
ਮੈਂ ਕਿਹਾ ਅਗਰ ਇਹ ਡਿਸਪਿਊਟ ਹੋ ਜਾਏ ਕਿ ਇਹ ਸਿੱਖ ਨਹੀਂ, ਜਿਵੇਂ ਇਹਨਾਂ ਨੇ ਮੈਨੂੰ ਡਿਸਪਿਊਟ ਕਰਤਾ ਕਿ ਮੈਂ ਸਿੱਖ ਨਹੀਂ ਹੈਗਾ, ਅਗਰ ਮੈਂ ਐਫੀਡੇਵਿਟ ਦੇ ਦਿਆਂ ਫਸਟ ਕਲਾਸ ਮੈਜਿਸਟ੍ਰੇਟ ਤੋਂ ਕਿ I I believe in ten Guru Guru Granth Sahib and I have no other religion, I will be deemed to be considered Sikh.
ਹੂੰ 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 ਹੂੰ
ਮੈਨੂੰ ਸਿੱਖ ਮੰਨਣਾ ਹੀ ਪਊਗਾ।
ਹੂੰ
ਮੈਂ ਕਿਹਾ ਮਾਈ ਲਾਰਡ, ਮੇਰਾ ਐਫੀਡੇਵਿਟ ਆਲਰੇਡੀ ਪਿਆ, ਮੈਨੂੰ ਪਤਾ ਸੀ ਇਹਨਾਂ ਨੇ ਕਹਿਣਾ, ਮੇਰਾ ਐਗਜ਼ਿਬਿਟ ਬਾਰਾਂ ਤੇ ਮੇਰਾ ਐਫੀਡੇਵਿਟ ਪਿਆ।
ਹੂੰ ਹੂੰ ਜੀ
ਉਹਨਾਂ ਨੇ ਐਫੀਡੇਵਿਟ ਦੇਖਿਆ, ਉਹ ਕਹਿੰਦੇ ਇਹ ਇਹ ਫਾਈਲ ਕਰ ਸਕਦਾ ਕੇਸ, ਅੱਗੇ ਚਲੋ ਆਰਗੂ ਕਰੋ।
ਹੂੰ
ਕਹਿੰਦਾ ਉਹਦੇ ਤੇ ਆਪਣਾ ਲਾਅ ਪੁਆਇੰਟ ਤੇ, ਇਹ ਫਾਲਤੂ ਫੰਡ ਦੀ ਕੋਈ ਗੱਲ ਨਹੀਂ ਕਰਨੀ।
ਜੀ, ਹੂੰ
ਉਹਨਾਂ ਨੇ ਕਿਤਾਬਾਂ ਸੱਟੀਆਂ ਉੱਥੇ ਤੇ ਭੱਜ ਗਏ, ਕਹਿੰਦੇ ਅਸੀਂ ਤਾਂ ਆਰਗੂ ਹੀ ਨਹੀਂ ਕਰਦੇ।
ਹੂੰ ਹੂੰ
ਤੇ ਮੈਂ ਕਿਹਾ ਇਹਨਾਂ ਨੇ ਆਰਗੂ ਕਰਨਾ, ਇਹਨਾਂ ਕੋਲ ਕੁਝ ਹੈ ਹੀ ਨਹੀਂ ਆਰਗੂ ਕਰਨ ਨੂੰ।
ਹੂੰ
ਸੋ ਕੇਸ ਮੇਰਾ ਐਡਮਿਟ ਹੋ ਗਿਆ।
ਹੂੰ
ਉਸ ਤੋਂ ਬਾਅਦ ਫਿਰ ਲੱਗਿਆ ਤੇ ਕੇਸ ਐਡਮਿਟ ਹੋ ਗਿਆ, ਮੀਨਸ ਸਟੇ ਹੋ ਗਿਆ।
ਹੂੰ
ਬਾਅਦ 'ਚ ਉਹਦੇ 'ਚ ਇੱਕ ਲੂਪ ਹੋਲ ਹੋਰ ਨਿਕਲਿਆ ਕਿ ਜਿਹੜੀ ਉਹ ਸ਼੍ਰੋਮਣੀ ਕਮੇਟੀ ਸੀ ਨਾ, ਉਹ ਨੋਟੀਫਾਈਡ, ਇਹਦੇ ਨਾਲ ਝਗੜਾ ਹੋ ਗਿਆ ਸੀ ਟੌਰੇ ਦਾ ਤੇ ਬਰਨਾਲਾ ਗਰੁੱਪ ਦਾ, ਗਵਰਨਮੈਂਟ ਦਾ, ਤੇ ਉਹ ਗੌਰਮੈਂਟ ਨੇ ਜੋ ਨੋਟੀਫਾਈ ਨਹੀਂ ਸੀ ਕੀਤੀ ਵੀ ਇਹ ਤਾਂ ਕਮੇਟੀ ਹੈ ਨਹੀਂ, ਇਸ ਤੋਂ ਪਹਿਲਾਂ ਵਾਲੀ ਕਮੇਟੀ ਕਰ ਸਕਦੀ।
ਹੂੰ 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 ਜਿਹੜੀ ਕਮੇਟੀ ਹੈ ਨਹੀਂ ਸੀ ਉਹਨੇ ਹੀ ਅਕਾਲ ਤਖਤ ਦੇ ਜਥੇਦਾਰ ਸ਼ੇਖ ਤੇ।
ਉਹਨੇ ਜੋ ਉਹਨੇ ਚੱਕ ਕੇ ਡਿਸਮਿਸ ਕਰਤੇ, ਜਿਹੜੀ ਰਿਕੋਗਨਾਈਜ਼ ਹੀ ਨਹੀਂ ਹੋਈ ਗਵਰਨਰ ਤੋਂ, ਉਹਨੇ ਚੱਕ ਕੇ ਡਿਸਮਿਸ ਕਰਤੇ।
ਹੂੰ ਹੂੰ ਹੂੰ
ਉਹ ਤੁਸੀਂ ਤਾਂ ਆਪ ਹੀ ਨਹੀਂ ਰਿਕੋਗਨਾਈਜ਼, ਗਵਰਨਰ ਨੇ ਨੋਟੀਫਿਕੇਸ਼ਨ ਹੀ ਨਹੀਂ ਕੀਤੀ ਤੁਹਾਡੀ।
ਹੂੰ ਹੂੰ
ਤੋ ਫਿਰ ਕਹਿਣ ਦਾ ਮਤਲਬ ਇਹ ਹੈ ਕਿ ਲਾਉਣ ਦਾ ਅਧਿਕਾਰ ਤੇ ਲਾਉਣ ਦਾ ਅਧਿਕਾਰ ਹੁਣ ਸ਼੍ਰੋਮਣੀ ਕਮੇਟੀ ਕੋਲੇ।
ਹੂੰ
ਪਹਿਲਾਂ ਸਰਬੱਤ ਖਾਲਸਾ ਵੀ ਕਰਦਾ ਰਿਹਾ, ਤਰਨਾ ਦਲ ਵਾਲੇ ਵੀ ਕਰਦੇ ਰਹੇ, ਸਰਬੱਤ ਖਾਲਸਾ ਵੀ ਕਰਦਾ ਰਿਹਾ, ਤੇ ਬੜੇ ਵੱਡੇ ਵੱਡੇ ਜਥੇਦਾਰ ਹੋਏ ਨੇ ਆਪਣਾ, ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਖੜਾ ਕਟਹਿਰੇ 'ਚ ਖੜਾ ਕੀਤਾ।
ਹੂੰ ਹੂੰ ਜੀ ਹੂੰ ਬਿਲਕੁਲ ਸਹੀ।
ਤੇ ਇਹ ਕਹਿਣਾ ਕਿ ਉਹ ਉਹਦੀ ਕਨਸੈਪਟ ਹੀ ਹੈ ਨਹੀਂ, ਉਹਦੀ ਹੈ ਹੀ ਹੈ ਨਹੀਂ, ਇਹ ਤਾਂ ਉਹੀ ਹੋ ਸਕਦੇ ਨੇ।
ਹੂੰ ਹੂੰ ਜੇ ਅੱਜ ਆਪਾਂ ਮੌਜੂਦਾ ਹਾਲਾਤਾਂ ਤੇ ਗੱਲ ਕਰ ਲਈਏ, ਅਕਾਲ ਤਖਤ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਇਸ ਸਮੇਂ। ਕੁਲਦੀਪ ਸਿੰਘ ਗੜਗੱਜ ਨੂੰ ਬਹੁਤੇ ਲੋਕ ਕਹਿੰਦੇ ਆ ਜਾਂ ਬਹੁਤੇ ਜਥੇਦਾਰ, ਬਹੁਤੀਆਂ ਟਕਸਾਲਾਂ, ਬਹੁਤੀਆਂ ਸੰਪਰਦਾਵਾਂ ਕਹਿੰਦੀਆਂ ਨੇ ਅਸੀਂ ਜਥੇਦਾਰ ਮੰਨਣ ਲਈ ਤਿਆਰ ਨਹੀਂ। ਜੇ ਦਮਦਮੀ ਟਕਸਾਲ ਦੀ ਗੱਲ ਕਰ ਲਈਏ, ਪਹਿਲਾਂ ਤਾਂ ਉਹੀ ਕਹਿੰਦੇ ਨੇ harnam singh dhumma ਕਹਿੰਦੇ ਅਸੀਂ ਤਾਂ ਉਹਨੂੰ ਜਥੇਦਾਰ ਹੀ ਨਹੀਂ ਮੰਨਦੇ ਕੁਲਦੀਪ ਸਿੰਘ ਗੜਗੱਜ ਨੂੰ।
ਦੇਖੋ, ਜਿੱਥੋਂ ਤੱਕ ਮੰਨਣ ਨਾ ਮੰਨਣ ਦਾ ਸਵਾਲ ਹੈ ਤਾਂ ਆਪਦੀ ਆਪਦੀ ਕਨਸੈਪਸ਼ਨ ਕਨਸੈਪਟ ਹੈ ਕਿ ਜਿਵੇਂ ਉਹਨੂੰ ਲਾਇਆ ਨਾ ਸ਼੍ਰੋਮਣੀ ਕਮੇਟੀ ਨੇ, ਉਹ ਸਾਰਾ ਇਟਸੈਲਫ ਜਿਹੜਾ ਹੈ ਨਾ ਉਹ ਆਪਣਾ ਡਾਊਟ 'ਚ ਪੈ ਜਾਂਦਾ ਕੰਮ।
ਹੂੰ ਜੀ, ਜੀ
ਅੱਧੀ ਰਾਤ ਨੂੰ ਬੁਲਾ ਕੇ ਫਲਾਣਾ ਕਰਕੇ ਢਿੰਗੜਾ ਕਰਾ ਕੇ, ਤੁਹਾਡੇ ਕੋਲ ਲਾਉਣ ਦਾ ਅਧਿਕਾਰ ਹੈ, ਤੁਹਾਡੇ ਕੋਲ ਲਾਉਣ ਦਾ ਵੀ ਅਧਿਕਾਰ ਹੈ, ਤੁਸੀਂ ਲਾਤਾ, ਤੁਸੀਂ ਲਾਉਣ ਲੱਗੇ, ਤੁਹਾਨੂੰ ਚੋਰ ਚੱਪੀ ਕਰਨ ਦੀ ਜ਼ਰੂਰਤ ਕੀ?
ਹੂੰ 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 ਹੂੰ
ਸ਼ਰੇਆਮ ਲਗਾਓ,
ਹੂੰ
ਸ਼ਰੇਆਮ ਲਗਾਓ।
ਜੀ।
ਹੁਣ ਕਿਉਂਕਿ ਉਹ ਅਕਾਲ ਤਖਤ ਦਾ ਜਥੇਦਾਰ ਹੈ ਹੀ ਹੈ, ਸ਼੍ਰੋਮਣੀ ਕਮੇਟੀ ਦਾ ਅਪਾਇੰਟਡ ਹੈ, ਜਿਹੜੀ ਅਪਾਇੰਟਿੰਗ ਅਥਾਰਟੀ ਹੈ, ਭਾਵੇਂ ਤੁਸੀਂ ਲਾਈਕ ਕਰੋ ਤੇ ਭਾਵੇਂ ਤੁਸੀਂ ਨਾ ਲਾਈਕ ਕਰੋ, ਤੁਹਾਨੂੰ ਮੰਨਣਾ ਤਾਂ ਪਊਗਾ ਹੀ,
ਹੂੰ ਜੀ, ਹੂੰ ਹੂੰ ਹੂੰ
ਤੁਹਾਨੂੰ ਮੰਨਣਾ ਤਾਂ ਪਊਗਾ ਹੀ।
ਤੁਹਾਨੂੰ ਮੰਨਣਾ ਪਊਗਾ। ਤੁਸੀਂ ਇੱਕ ਗੱਲ ਹੁਣੇ ਹੀ ਕਰੀਏ ਕਹੀ ਹੈ ਵੀ ਜਿਹੜੀ ਅੱਧੀ ਰਾਤ ਨੂੰ, ਜਾਂ ਜੋ ਪੂਰੇ ਦਰਸ਼ਕਾਂ ਨੇ ਦੇਖਿਆ, ਪੂਰੀ ਸੰਗਤ ਨੇ ਦੇਖਿਆ ਵੀ ਅੱਧੀ ਰਾਤ ਨੂੰ ਗੜਗੱਜ ਸਾਹਿਬ ਦੇ ਪੱਗ ਬੰਨੀ ਜਾਂਦੀ ਆ, ਤਾਂ ਉਸ ਸਮੇਂ ਕਿਹਾ ਜਾਂਦਾ ਕਿ ਉੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਹੋਏ ਸੀ, ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਸੀ। ਤੇ ਅਕਾਲ ਤਖਤ ਦੀ ਰਹਿਤ ਮਰਿਆਦਾ ਇਹ ਕਹਿੰਦੀ ਹੈ ਕਿ ਜੇਕਰ ਅਖੰਡ ਪਾਠ ਸਾਹਿਬ ਪ੍ਰਕਾਸ਼ ਨੇ ਤਾਂ ਉਹਦੀ ਹਜ਼ੂਰੀ ਦੇ ਵਿੱਚ ਕੋਈ ਦੂਜਾ ਕੰਮ ਨਹੀਂ ਹੋ ਸਕਦਾ। ਇਹ ਇਹਦਾ ਹਵਾਲਾ ਦਮਦਮੀ ਟਕਸਾਲ ਦੇ ਹਰਨਾਮ ਮੁਖੀ harnam singh dhumma ਵੀ ਦਿੰਦੇ ਆ ਕਿ ਉਹਨਾਂ ਨੇ ਮਰਿਆਦਾ ਦੀ ਉਲੰਘਣਾ ਕੀਤੀ, ਪਰ ਉਹ ਟਕਸਾਲ ਅੱਜ ਤੱਕ ਉਹ ਮਰਿਆਦਾ ਨੂੰ ਨਹੀਂ ਮੰਨਦੀ, ਖਰੜਾ ਮੰਨਦੀ ਹੈ। ਫਿਰ ਉਹ ਫਿਰ ਵੀ ਉਹਦਾ ਹਵਾਲਾ ਦੇ ਰਿਹਾ ਵੀ ਮਰਿਆਦਾ ਦੀ ਉਲੰਘਣਾ ਕੀਤੀ ਉਹਨਾਂ ਨੇ।
ਉਹ ਦੇਖੋ ਜੀ, ਹੁਣ ਜਿਹੜਾ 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 ਮਰਜ਼ੀ ਜੋ ਮਰਜ਼ੀ ਕਹੀ ਜਾਵੇ, ਕਿਸੇ ਦਾ ਮੂੰਹ ਤਾਂ ਫੜ ਨਹੀਂ ਸਕਦੇ ਇਹ ਵੈਸੇ ਤਾਂ ਅਸੂਲ ਇਹੀ ਹੈ ਕਿ ਹੈੱਡ ਗ੍ਰੰਥੀ ਜਿਹੜੇ ਨੇ ਗੋਲਡਨ ਟੈਂਪਲ ਦੇ, ਉਹ ਹਾਜ਼ਰ ਹੋਣੇ ਚਾਹੀਦੇ ਉਹ ਨਹੀਂ ਸੀਗੇ ਉੱਥੇ।
ਹੂੰ ਜੀ। ਜੀ। ਹੂੰ
ਕੰਮ ਤਾਂ ਸਾਰਾ ਹੀ ਗਲਤ ਹੋਇਆ।
ਹੂੰ
ਤਾਂ ਫਿਰ ਵੀ ਹੁਣ ਜੇ ਸ਼੍ਰੋਮਣੀ ਕਮੇਟੀ ਕਹਿੰਦੀ ਅਸੀਂ ਲਾਇਆ ਹੈ, ਤੇ ਉਹ ਉਹ ਉਹਦੇ ਕੋਲ ਅਧਿਕਾਰ ਹੈ ਲਾਉਣ ਦਾ, ਹੁਣ ਹੋਰ ਤਾਂ ਕੋਈ ਲਾ ਨਹੀਂ ਸਕਦਾ।
ਹੂੰ ਵੀ ਮੰਨ ਲਿਆ ਜਾਵੇ ਉਹਨਾਂ ਨੂੰ ਜਥੇਦਾਰ?
ਮੰਨਣਾ ਪਏਗਾ ਹੀ।
ਹੂੰ
ਹੋਰ ਆਪਣੇ ਕੋਲ ਕੋਈ ਚਾਰਾ ਹੀ ਨਹੀਂ ਹੈਗਾ।
ਹੂੰ
ਆਪਾਂ ਇਹਨੂੰ ਕਿਸੇ ਤਰ੍ਹਾਂ ਵੀ ਕਾਊਂਟਰ ਨਹੀਂ, ਹਾਂ ਤੁਸੀਂ ਵੈਸੇ ਕਰ ਸਕਦੇ ਜੇ ਅਸੀਂ ਆਹ ਨਹੀਂ ਕਰਨ ਦਿਆਂਗੇ, ਉਹ ਨਹੀਂ ਕਰਨ ਦਿਆਂਗੇ, ਲੀਗਲੀ ਤਾਂ you can counter.
ਹੂੰ ਤੁਸੀਂ ਕਹਿੰਦੇ ਹੋ ਮੰਨ ਲਿਆ ਜਾਵੇ ਜਥੇਦਾਰ ਵੱਲੋਂ,
ਕਿਉਂਕਿ ਉਹਨਾਂ ਨੇ ਦੇਖੋ ਜਿਹੜਾ ਉਹਨਾਂ ਨੇ ਦੇਖੋ ਉਹ ਵੀ ਬੜੇ ਸਿਆਣੇ ਨੇ, ਜਿਹੜਾ ਉਹਨਾਂ ਨੇ ਉਹਨੂੰ ਕੱਢਿਆ ਆਪਣੇ ਨੂੰ ਜਥੇਦਾਰ ਨੂੰ,
ਹੂੰ ਹੂੰ
ਕੀ ਨਾਂ ਉਹਨਾਂ ਦਾ, ਉਹ ਵੀ ਹਰਪ੍ਰੀਤ ਸਿੰਘ ਹੀ ਨੇ।
ਹਰਪ੍ਰੀਤ ਸਿੰਘ, ਹੂੰ
ਹਾਂ, ਜਿਹੜਾ ਉਹਨਾਂ ਨੇ ਕੱਢਿਆ, ਉਹਨਾਂ ਨੇ ਪ੍ਰੋਪਰ ਪ੍ਰੋਸੀਜਰ ਫਾਲੋ ਕੀਤਾ, ਇਨਕੁਆਇਰੀ ਵੀ ਆਰਡਰ ਕੀਤੀ ਹੈ, ਸ਼ੋਅ ਕਾਜ਼ ਨੋਟਿਸ ਵੀ ਦਿੱਤਾ।
ਹੂੰ
ਉਹਨਾਂ ਨੂੰ ਪਤਾ ਸੀ ਹਾਈ ਕੋਰਟ ਦਾ ਵੀ ਪਹਿਲਾਂ ਅਸੀਂ ਹਾਰੇ ਹੋਏ ਹਾਂ।
ਹੂੰ ਹੂੰ
ਉਹਨਾਂ ਨੇ ਪ੍ਰੋਪਰ ਪ੍ਰੋਸੀਜਰ ਫਾਲੋ ਕਰਕੇ ਕੱਢਿਆ,
ਹੂੰ
ਜਿਹੜਾ ਤੁਸੀਂ EMPLOYEE ਨੂੰ ਡਿਸਮਿਸ ਕਰ ਸਕਦੇ
ਹੂੰ
ਤੇ ਫਿਰ ਉਹ ਲਾ ਵੀ ਸਕਦੇ ਨੇ, ਲਾ ਵੀ ਦਿੱਤਾ ਉਹਨਾਂ ਨੇ।
ਹੂੰ
ਦੇਖੋ ਕਾਨੂੰਨੀ ਤੌਰ ਤੇ ਤਾਂ you Kant stand anywhere, ਤੇ ਅਦਰਵਾਈਜ਼ ਮਰਿਆਦਾ ਤਾਂ ਭੰਗ ਹੋਈ ਹੋਈ ਹੈ, ਮਰਿਆਦਾ ਦਾ ਤਾਂ ਘਾਣ ਕਰਤਾ, ਮਰਿਆਦਾ ਹੈ ਹੀ ਕੋਈ ਨਹੀਂ ਹੁਣ। ਇਹ ਤਾਂ ਅਸੀਂ ਤਾਂ ਤੁਲੇ ਹੋਏ ਹਾਂ ਕਿ ਅਸੀਂ ਤਾਂ ਤਖਤ ਦੀ ਜਿਹੜੀ ਮਰਿਆਦਾ ਉਹ ਖਤਮ ਕਰਨ ਤੇ ਤੁਲੇ ਹੋਏ ਹਾਂ।
ਹੂੰ
ਅਸੀਂ ਤਖਤ ਦਾ ਜਿਹੜਾ ਸਾਡੀ ਤਖਤ ਦਾ ਸਿੱਖਾਂ ਦੇ ਉੱਤੇ ਇੰਨਾ ਪ੍ਰਭਾਵ ਹੈ, ਅਸੀਂ ਤਾਂ ਉਸ ਪ੍ਰਭਾਵ ਨੂੰ ਵੀ ਖਤਮ ਕਰਨ ਤੇ ਤੁਲੇ ਹੋਏ ਹਾਂ ਕਿ ਇਹ ਤਾਂ ਐਵੇਂ ਬਿਲਡਿੰਗ ਹੈ ਭਾਈ, ਇਹ ਹੁਣ ਤਾਂ ਕੋਈ ਮੰਨਦਾ ਹੀ ਨਹੀਂ।
ਹੂੰ
ਜਿਵੇਂ ਹੁਣ ਕਹਿਣਾ ਸ਼ੁਰੂ ਕਰਦਾ ਹੈ ਹੀ ਨਹੀਂ ਸੀ, ਬਣਾਇਆ ਹੀ ਨਹੀਂ ਸੀ।
ਹੂੰ
ਸੋ ਇਹ ਗੱਲਾਂ ਇੱਥੋਂ ਨਿਕਲ ਕੇ ਆ ਰਹੀਆਂ ਨਾ ਫਿਰ ਹੌਲੀ ਹੌਲੀ।
ਹੂੰ
ਤੋ ਇਸ ਕਰਕੇ ਸਿੱਖਾਂ ਨੂੰ ਬੜੇ ਸਿਆਣਪ ਨਾਲ ਕੰਮ ਲੈਣਾ ਚਾਹੀਦਾ, ਸੋਚ ਸਮਝ ਕੇ ਕੰਮ ਲੈਣਾ ਚਾਹੀਦਾ ਔਰ ਮਿਲ ਕੇ ਚੱਲੋ।
ਹੂੰ
ਜੇ ਠੀਕ ਹੈ, ਜਦੋਂ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋਏਗੀ, ਉਹਨਾਂ ਨੂੰ ਕੱਢ ਕੇ ਬਾਹਰ ਮਾਰਨਗੇ ਸਿੱਖ, ਫਿਰ ਉਹ ਜੋ ਕੰਮ ਕਰਨਗੇ ਫਿਰ ਉਹ ਦੇਖ ਲਾਂਗੇ।
ਹੂੰ
ਫਿਲਹਾਲ ਤਾਂ ਚੰਗੇ ਨੇ, ਮਾੜੇ ਨੇ, ਜੋ ਵੀ ਹੈ, ਇਹੀ ਕੁਝ ਹੈ ਤੁਹਾਡੇ ਸਾਹਮਣੇ, ਇਹੀ ਕੁਝ।
ਹੂੰ ਇਹੀ ਕੁਝ ਹੈ। ਜੂਨ ਮਹੀਨਾ ਚੱਲ ਰਿਹਾ ਕੈਪਟਨ ਸਾਹਿਬ, ਜੂਨ ਮਹੀਨੇ ਦੇ ਵਿੱਚ ਜੋ ਬਲੂ ਸਟਾਰ ਹੋਇਆ, ਗੋਲਡਨ ਟੈਂਪਲ ਦੇ ਉੱਤੇ ਅਟੈਕ ਹੋਇਆ, ਉਸ ਦੇ ਸੰਬੰਧ ਦੇ ਵਿੱਚ ਜੂਨ ਮਹੀਨੇ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਇਕੱਠ ਹੁੰਦਾ, ਹਰ ਸਾਲ ਸੰਗਤਾਂ ਇਕੱਠੀਆਂ ਆਉਂਦੀਆਂ ਨੇ, ਅਕਾਲ ਤਖਤ ਤੇ ਇੱਕ ਪ੍ਰੋਗਰਾਮ ਕੀਤਾ ਜਾਂਦਾ ਛੇ ਜੂਨ ਨੂੰ, ਉਹਨਾਂ ਨੂੰ ਸ਼ਰਧਾਂਜਲੀ ਸਮਾਗਮ ਦਿੱਤਾ ਜਾਂਦਾ ਉਸ ਸ਼ਹੀਦਾਂ ਨੂੰ, ਤੇ ਉਹਦੇ ਤੇ ਅਕਾਲ ਤਖਤ ਦੇ ਜਥੇਦਾਰ ਸੰਬੋਧਨ ਕਰਦੇ ਆ, ਸੰਗਤਾਂ ਨੂੰ ਸੰਦੇਸ਼ ਦਿੰਦੇ ਹੈਗੇ। ਤੇ ਇਸ ਵਾਰ ਕਿਹਾ ਜਾਂਦਾ ਹੈ ਕਿ ਦਮਦਮੀ ਟਕਸਾਲ ਵੱਲੋਂ ਚੈਲੰਜ ਕੀਤਾ ਗਿਆ ਕਿ ਅਸੀਂ ਅਕਾਲ ਤਖਤ ਦੇ ਜਥੇਦਾਰ ਨੂੰ ਬੋਲਣ ਨਹੀਂ ਦਿਆਂਗੇ ਉਸ ਸਮਾਗਮ ਦੇ ਵਿੱਚ।
ਇਹ ਤਾਂ ਬਿਲਕੁਲ ਗਲਤ ਹੈ। ਤੁਸੀਂ ਆਪਣਾ ਸਮਾਗਮ ਕਰ ਲਓ, ਤੁਹਾਨੂੰ ਵੀ ਕੋਈ ਨਹੀਂ ਰੋਕਦਾ।
ਹੂੰ ਹੂੰ
ਤੁਸੀਂ ਇਹ ਉਹਨਾਂ ਨੇ ਅਕਾਲ ਤਖ਼ਤ ਸਾਹਿਬ ਤੇ ਕਰਨਾ, ਤੁਸੀਂ ਮੰਜੀ ਸਾਹਿਬ ਦੀਵਾਨ ਹਾਲ 'ਚ ਕਰ ਲਓ।
ਹੂੰ
ਤੇ ਤੁਸੀਂ ਕਹਿ ਦਿਓ ਵੀ ਅਸੀਂ ਮੰਨਦੇ ਹੀ ਨਹੀਂ, ਇਹਦਾ ਕੋਈ ਜਿਹੜਾ ਜਿਹੜਾ ਸੰਬੋਧਨ ਕਰ ਰਿਹਾ ਇਹਦਾ ਵੀ ਕੋਈ ਸਿੱਖਾਂ ਤੇ ਅਸਰ ਨਹੀਂ ਹੋਣਾ ਚਾਹੀਦਾ, ਬੋਲੋ।
ਹੂੰ ਯਾਨੀ ਕਿ ਸਿੱਖ ਵੱਖੋ ਵੱਖਰੇ ਵੰਡੇ ਜਾਣ,
ਕੋਈ ਤੁਹਾਨੂੰ ਨਹੀਂ ਰੋਕਦਾ। ਟਕਰਾਅ ਨਹੀਂ ਹੋਣਾ ਚਾਹੀਦਾ।
ਹੂੰ
ਤੁਸੀਂ ਉੱਥੇ ਕਿਰਪਾਨਾਂ ਕੱਢੋ, ਉੱਥੇ ਜਲੂਸ ਕਢਾਓ, ਉਹ ਵੀ sri akal takht ਤੇ ਸਾਰੇ ਸਿੱਖਾਂ ਦਾ ਜਲੂਸ ਕੱਢੋ ਉੱਥੇ ਜਾ ਕੇ, ਸਾਰੀ ਦੁਨੀਆ ਦੇ ਵਿੱਚ ਜਲੂਸ ਕੱਢੋ।
ਹੂੰ ਹੂੰ
ਇਹ ਨਹੀਂ ਹੋਣਾ ਚਾਹੀਦਾ। ਬਾਕੀ ਤੁਸੀਂ ਵੀ ਜੋ ਤੁਹਾਡੀ ਸਮਝ ਆਓ ਤੁਸੀਂ ਵੀ ਕਰ ਲਓ।
ਹੂੰ
ਜਿਹੜੀ ਉਹਨਾਂ ਦਾ ਬੋਲਣਾ ਹੀ ਬੋਲਣਾ, ਅਕਾਲ ਤਖ਼ਤ ਦੇ ਜਥੇਦਾਰ ਨੇ ਤਾਂ ਬੋਲਣਾ ਹੀ ਬੋਲਣਾ, ਉਹਨਾਂ ਦਾ ਕੌਮ ਨੂੰ ਸੰਬੋਧਨ ਕਰਨਾ ਹੀ ਕਰਨਾ।
ਹੂੰ
ਤੋ ਜੇ ਤੁਸੀਂ ਹੋਣ ਨਹੀਂ ਦੇਣਾ, ਤੁਸੀਂ ਕਿਉਂ ਨਹੀਂ ਹੋਣ ਦੇਣਾ? ਤੁਹਾਡੀ ਅਥਾਰਟੀ ਕੀ ਹੈ?
ਹੂੰ
ਤੁਸੀਂ ਕੋਈ ਸੈਪਰੇਟ ਮੈਸੇਜ ਦੇਣਾ ਚਾਹੁੰਦੇ ਜੇ ਵੀ ਮਰਿਆਦਾ ਦੇ ਖਿਲਾਫ, ਤੇ ਸੈਪਰੇਟ ਦੇ ਲਓ ਮੈਸੇਜ, ਪੰਜ ਸੌ ਗਜ ਹਟ ਕੇ ਦੇ ਲਓ।
ਹੂੰ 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 ਅਥਾਰਟੀ ਦੀ ਤੁਸੀਂ ਗੱਲ ਕਰਦੇ ਹੋ ਕੀ ਆ? ਉਹ ਕਹਿੰਦੇ ਵੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜਿਹੜੇ ਟਕਸਾਲ ਦੇ ਮੁਖੀ ਰਹੇ ਨੇਗੇ, ਉਹਨਾਂ ਦੀ ਸ਼ਰਧਾਂਜਲੀ ਉਹਨਾਂ ਨੂੰ ਜਾਂ ਹੋਰ ਜਿੰਨੇ ਉੱਥੇ ਸ਼ਹੀਦ ਹੋਏ ਆ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਆ, ਤੇ ਉਹ ਸਮਾਗਮ ਟਕਸਾਲ ਦਾ ਹੈ, ਉਸ ਸਮਾਗਮ ਦੇ ਵਿੱਚ ਅਸੀਂ ਨਹੀਂ ਬੋਲਣ ਦਿਆਂਗੇ। ਬੜੇ ਕਰੜੇ ਸ਼ਬਦਾਂ ਦੇ ਵਿੱਚ ਜਿਹੜਾ ਦਮਦਮੀ ਟਕਸਾਲ ਦੇ ਮੁਖੀ ਨੇ ਇਹ ਗੱਲ ਕਹੀ ਹੈ।
ਬਿਲਕੁਲ ਠੀਕ ਹੈ। ਤੁਸੀਂ ਆਪਣਾ ਮਹਿਤਾ ਚੌਂਕ ਕਰੋ ਨਾ, ਜਿੱਥੇ ਸੰਤ ਜਿੱਥੇ ਜਿੱਥੋਂ ਸੰਤ ਜਿੱਥੋਂ ਦੇ ਹੈੱਡ ਸੀਗੇ, ਜਿੱਥੋਂ ਦੇ ਮੁਖੀ ਸੀਗੇ ਸੰਤ, ਉਸ ਟਕਸਾਲ ਦੇ ਵਿੱਚ ਤੁਸੀਂ ਆਪਦੀ ਸ਼ਰਧਾਂਜਲੀ ਦਿਓ ਨਾ।
ਹੂੰ ਹੂੰ
ਅਕਾਲ ਤਖ਼ਤ ਦੇ ਨਾਲ ਤੁਹਾਡਾ ਕੀ ਸੰਬੰਧ ਹੈ? ਜੇ ਉਹ ਸ਼ਹੀਦ ਹੋਏ ਅਕਾਲ ਤਖ਼ਤ ਤੇ ਕੋਈ ਗੱਲ ਨਹੀਂ, ਉੱਥੇ ਸੰਤ ਇਕੱਲੇ ਤਾਂ ਨਹੀਂ, ਉੱਥੇ ਸੰਤਾਂ ਦੇ ਨਾਲ ਹੋਰ ਵੀ ਤਾਂ ਸ਼ਹੀਦ ਹੋਏ ਨਾ, ਉਹ ਸਾਰੇ ਕੋਈ ਟਕਸਾਲ ਦੇ ਤਾਂ ਨਹੀਂ ਸੀ।
ਹੂੰ ਹੂੰ
ਸਾਰੇ ਟਕਸਾਲੀਏ ਦੇ ਸ਼ਰਧਾਲੂ ਬੜੇ ਸੀਗੇ।
ਹੂੰ
ਤੇ ਉਹ ਤਾਂ ਸਾਰੇ ਸਮੁੱਚੇ ਕੌਮ ਨੂੰ ਜਿਹੜੇ ਜਿੰਨੇ ਵੀ ਉੱਥੇ ਹੋਏ ਨੇ, ਜੋ ਵੀ ਘੱਲੂਘਾਰਾ ਉਹ ਤਾਂ ਉਹਦੇ ਵਾਸਤੇ ਸ਼ਰਧਾਂਜਲੀ ਹੈ, ਨਾ ਕਿ ਸੰਤਾਂ ਵਾਸਤੇ। ਤੁਸੀਂ ਦਿਓ, ਤੁਸੀਂ ਆਪਣਾ ਬਾਬੇ ਮਹਿਤਾ ਚੌਂਕ ਸੈਪਰੇਟ ਕਰੋ,
ਹੂੰ ਹੂੰ
ਉੱਥੇ ਸਿੱਖ ਆਉਣਗੇ ਵੱਡੀ ਗਿਣਤੀ 'ਚ, ਅਸੀਂ ਵੀ ਜਾਵਾਂਗੇ।
ਹੂੰ ਹੂੰ
ਪਰ ਟਕਰਾਓ ਕਿਉਂ? ਤੁਸੀਂ ਟਕਰਾਓ ਦੀ ਸਥਿਤੀ 'ਚ ਕਿਉਂ ਆ ਰਹੇ ਜੇ? ਮਤਲਬ ਕਿਉਂ ਜਲੂਸ ਕਢਾ ਰਹੇ ਸਿੱਖ ਕੌਮ ਦਾ? ਗੌਰਮੈਂਟ ਤਾਂ ਪਹਿਲਾਂ ਹੀ ਚਾਹੁੰਦੀ ਹੈ। ਇਸ ਕਰਕੇ ਸਾਨੂੰ ਟਕਰਾਓ ਦੀ ਸਥਿਤੀ ਤੋਂ ਬਚਣਾ ਚਾਹੀਦਾ। ਨਾਜ਼ੁਕ ਹਾਲਤ ਹਾਲਾਤ ਬਣ ਰਹੇ ਨੇ ਦੁਨੀਆ ਦੇ ਵਿੱਚ, ਔਰ ਸਿੱਖ ਕੌਮ ਇੱਕ ਬੜੀ ਉੱਭਰ ਕੇ ਦੁਨੀਆ ਦੇ ਸਾਹਮਣੇ ਆ ਰਹੀ ਹੈ ਉਸ ਨੂੰ ਡਾਊਨ ਕਰਨ ਵਾਸਤੇ ਇਹੋ ਜਿਹੇ ਕਾਰਨਾਮੇ ਨਹੀਂ ਹੋਣੇ ਚਾਹੀਦੇ।
ਹੂੰ ਜੀ, ਹੂੰ ਜੇਕਰ ਐਸਜੀਪੀਸੀ ਨੂੰ ਅਪੀਲ ਕੀਤੀ ਹੈ ਜਿਹੜੀ harnam singh dhuma ਉਹਨਾਂ ਨੇ ਐਸਜੀਪੀਸੀ ਨੂੰ ਅਪੀਲ ਕੀਤੀ ਹੈ ਵੀ ਜਥੇਦਾਰ ਨਾ ਆਉਣ, ਜੇਕਰ ਉਹ ਅਪੀਲ ਨਹੀਂ ਮੰਨੀ ਜਾਂਦੀ, ਜਥੇਦਾਰ ਅਕਾਲ ਤਖ਼ਤ ਦੇ ਉਸ ਦਿਨ ਸੰਬੋਧਨ ਕਰਦੇ ਹੈਗੇ, ਕਿਉਂਕਿ ਜਥੇਦਾਰ ਨੇ ਇਸ ਸਮੇਂ ਤਾਂ ਸੰਬੋਧਨ ਤਾਂ ਕਰਨਾ ਹੀ ਹੈ ਸੰਗਤਾਂ ਨੂੰ, ਤਾਂ ਤੁਹਾਨੂੰ ਕੀ ਲੱਗਦਾ ਕਿ ਸਥਿਤੀ ਕਿੱਦਾਂ ਦੀ ਹੋਊਗੀ?
ਮੈਂ ਤਾਂ ਉਹੀ ਕਹਿ ਰਿਹਾ ਕਿ ਧੁੰਮਾ ਸਾਹਿਬ ਵੀ ਬੋਲ ਲੈਣ ਉਤੋਂ ਉਸ ਤੋਂ ਪਹਿਲਾਂ,
ਹੂੰ ਹੂੰ
ਸਿਮਰਨਜੀਤ ਮਾਨ ਵੀ ਬੋਲ ਲੈ, ਦਿਓ ਸਾਰਿਆਂ ਨੂੰ ਟਾਈਮ ਵੀਹ ਵੀਹ ਮਿੰਟ ਦਾ, ਪਰ ਅਲਟੀਮੇਟਲੀ ਤਾਂ ਅਕਾਲ ਤਖ਼ਤ ਜਥੇਦਾਰ ਨੇ ਸੰਬੋਧਨ ਕਰਨਾ ਨਾ।
ਹੂੰ ਹੂੰ ਹੂੰ
ਸਿੱਖਾਂ ਦਾ ਤੁਸੀਂ ਜਿਹੜਾ ਦਸਤੂਰ ਹੈ, ਜੋ ਸਿੱਖਾਂ ਦੇ ਰਹਿਤ ਮਰਿਆਦਾ ਹੈ, ਉਹਨੂੰ ਤਾਂ ਨਾ ਤੁਸੀਂ ਭੰਗ ਕਰੋ ਕਿ ਅਸੀਂ ਬੋਲਣ ਨਹੀਂ ਦੇਣਾ।
ਹੂੰ ਜੀ।
ਕਿਉਂ ਨਹੀਂ ਬੋਲਣ ਦੇਣਾ ਤੁਸੀਂ?
ਹੂੰ ਹੂੰ ਇੱਕ ਇੱਕ
ਤੇ ਇਹਦਾ ਮਤਲਬ ਤੁਹਾਨੂੰ ਅਕਾਲ ਤਖ਼ਤ ਵਾਸਤੇ ਕੋਈ ਸ਼ਰਧਾ ਨਹੀਂ ਹੈਗੀ।
ਹੂੰ
ਤੁਸੀਂ ਉੱਥੇ ਗੁੰਡਾਗਰਦੀ ਕਰੋਗੇ, ਟਕਰਾਓ ਕਰੋਗੇ, ਕਿਰਪਾਨਾਂ ਕੱਢੋਗੇ, ਗੋਲੀਆਂ ਚਲਾਓਗੇ, ਇਹ ਕਰੋਗੇ ਅਕਾਲ ਤਖ਼ਤ ਤੇ ਜਾ ਕੇ, ਫਿਰ ਜਾਓ ਹੀ ਨਾ ਯਾਰ, ਆਪਦੇ ਘਰ ਹੀ ਬੈਠੇ ਰਹੋ।
ਹੂੰ ਹੂੰ ਅਕਾਲ ਤਖ਼ਤ ਦੇ ਜਥੇਦਾਰ ਜੋ ਵੀ ਫੈਸਲਾ ਲੈਂਦੇ ਹੈਗੇ, ਕਹਿੰਦੇ ਉਹ ਫੈਸਲਾ ਦਮਦਮੀ ਟਕਸਾਲ ਦੇ ਮੁਖੀ ਨੂੰ ਜਾਂ ਹੋਰ ਬਹੁਤੇ ਸਿੱਖਾਂ ਨੂੰ ਪ੍ਰਵਾਨ ਨਹੀਂ ਹੈਗਾ। ਪਿਛਲੇ ਦਿਨੀ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਪੰਥ ਦੇ ਵਿੱਚ ਦੁਬਾਰਾ ਲੈ ਲਿੱਤਾ ਗਿਆ, ਉਹਨਾਂ ਦੇ ਪ੍ਰਚਾਰ ਜੋ ਦੀਵਾਨ ਨੇਗੇ ਉਹਨਾਂ ਦੀ ਵੀ ਇਜਾਜ਼ਤ ਦੇ ਦਿੱਤੀ ਗਈ ਆ। harnam singh dhuma ਨੇ ਇਹ ਵੀ ਕਿਹਾ ਕਿ ਅਸੀਂ ਉਹ ਵੀ ਫੈਸਲਾ ਪ੍ਰਵਾਨ ਨਹੀਂ ਕਰਦੇ ਜਿਸ ਨੂੰ ਅਸੀਂ ਜਥੇਦਾਰ ਹੀ ਨਹੀਂ ਮੰਨਦੇ, ਉਹਦੇ ਲਿੱਤੇ ਹੋਏ ਫੈਸਲੇ ਅਸੀਂ ਕਿਵੇਂ ਪ੍ਰਵਾਨ ਕਰ ਲਈਏ।
ਬਿਲਕੁਲ ਸਹੀ ਹੈ, ਨਾ ਕਰੋ ਪ੍ਰਵਾਨ।
ਹੂੰ
ਤੁਹਾਨੂੰ ਕੋਈ ਫੋਰਸ ਤਾਂ ਨਹੀਂ ਕਰ ਰਿਹਾ।
ਹੂੰ
ਅਕਾਲ ਤਖ਼ਤ ਤੋਂ ਹੋ ਗਿਆ, ਜਿਹਨੇ ਪ੍ਰਵਾਨ ਕਰਨਾ ਕਰੇ, ਜਿਹਨੇ ਨਹੀਂ ਕਰਨਾ ਨਾ ਕਰੇ।
ਹੂੰ ਹੂੰ ਉਹ ਫੈਸਲਾ ਸਹੀ।
ਕੋਈ ਲਿਖ ਲਿਖ ਲਿਖਤ ਡਿਕਟੇਸ਼ਨ ਆਈ ਹੈ ਧੂੰਮਾ ਸਾਹਿਬ ਨੂੰ ਕਿ ਤੂੰ ਇਹ ਫਾਲੋ ਕਰਨਾ ਹੀ ਕਰਨਾ?
ਹੂੰ ਹੂੰ
ਨੋ।
ਜੇ ਨਹੀਂ ਫੋਲੋ ਕਰਦੇ ਫਿਰ ਇਹਦਾ ਮਤਲਬ ਪਹਿਲਾਂ ਵਾਲੀ ਸਥਿਤੀ ਹੋਊਗੀ, ਜਿੱਦਾਂ ਜਿੱਥੇ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਦੀਵਾਨ ਲੱਗਣਗੇ ਜਾਂ ਹੋਰ ਹੋਣਗੇ, ਉੱਥੇ ਟਕਸਾਲ ਜਾਂ ਹੋਰ ਬਹੁਤੇ ਲੋਕ ਉਹਦਾ ਵਿਰੋਧ ਕਰਨ ਚਲੇ ਜਾਣਗੇ ਜਿੱਦਾਂ ਪਹਿਲਾਂ ਹੁੰਦੇ ਸੀ।
ਜਾਣ ਦਿਓ ਫਿਰ, ਇਹ ਤਾਂ ਹੁੰਦਾ ਹੀ ਰਹਿਣਾ।
ਹੂੰ
ਜਾਣਗੇ ਤੇ ਲਾ ਐਂਡ ਆਰਡਰ ਗੌਰਮੈਂਟ ਦਾ ਕੰਮ ਹੈ ਮੇਨਟੇਨ ਰੱਖਣਾ।
ਹੂੰ ਕੀ ਚੰਗੀ ਗੱਲ ਆ ਸਿੱਖ ਏਦਾਂ ਵੱਖੋ ਵੱਖਰੇ ਧੜਿਆਂ 'ਚ ਇੱਕ ਦੂਜੇ ਦੇ ਆਪਣਾ ਹੀ ਵਿਰੋਧ ਕਰੀ ਜਾਣ?
ਅਸੀਂ ਤਾਂ ਮੈਂ ਤਾਂ ਘੰਟੇ ਦਾ ਭਾਸ਼ਣ ਇਹੀ ਕਰ ਰਿਹਾ ਕਿ ਇਹ ਸਿਚੁਏਸ਼ਨ ਆਣੀ ਨਹੀਂ ਚਾਹੀਦੀ, ਜਲੂਸ ਨਾ ਕਢਾਓ ਦੁਨੀਆ 'ਚ ਆਪਣਾ।
ਹੂੰ ਹੂੰ
ਹੁਣੇ ਹੁਣੇ ਤੁਹਾਨੂੰ ਬੜੀ ਵੱਡੀ ਮਾਨਤਾ ਮਿਲੀ ਹੈ, ਦੁਨੀਆ ਨੂੰ ਪਤਾ ਲੱਗਿਆ ਵੀ ਸਿੱਖ ਵੀ ਹੈਗੇ, ਤੁਹਾਡੀ ਥੋੜ੍ਹੀ ਬਹੁਤ ਵੁੱਕਤ ਪਈ ਹੈ, ਤੇ ਤੁਸੀਂ ਆਪਣਾ ਜਲੂਸ ਕਢਾ ਕੇ ਤੇ ਨਾ ਬਦਨਾਮ ਕਰੋ ਆਪਣੇ ਆਪ ਨੂੰ।
ਹੂੰ ਹੂੰ
ਮੈਂ ਤਾਂ ਘੰਟੇ ਦਾ ਕਹਿ ਰਿਹਾ ਸੀ ਗੱਲ।
ਹੂੰ ਇਸ ਦੇ ਪਿੱਛੇ ਸਰਕਾਰਾਂ ਦਾ ਵੀ ਹੱਥ ਆ ਵੀ ਸਿੱਖਾਂ ਨੂੰ ਵੱਖੋ ਵੱਖਰੇ ਕਰ ਦੇਣਾ, ਅਲੱਗ-ਅਲੱਗ ਸੋਚ ਇਹਨਾਂ ਦੀ ਬਣਾ ਦੇਣੀ। ਜਿੱਦਾਂ ਤੁਸੀਂ ਕਿਹਾ ਹੁਣੇ ਨਾ ਵੀ ਕੁਝ ਬੰਦੇ ਸਰਕਾਰਾਂ ਦੇ ਨੇ ਜਿਹੜੇ ਕਹਿੰਦੇ ਨੇ ਅਕਾਲ ਤਖ਼ਤ ਤਾਂ ਇੱਕ ਮਿੱਥ ਹੈ। ਟਕਸਾਲ ਨੂੰ ਵੀ ਕਿਹਾ ਜਾਂਦਾ ਕਿ ਸਰਕਾਰਾਂ ਦੇ ਹੱਥਾਂ 'ਚ ਖੇਡਦੀ ਆ, ਕਦੇ ਕਿਹਾ ਜਾਂਦਾ ਰਣਜੀਤ ਸਿੰਘ ਢੱਡਰੀਆਂ ਵਾਲੇ ਸਰਕਾਰਾਂ ਦੇ ਹੱਥਾਂ 'ਚ ਖੇਡਦੇ ਆ। ਤੁਹਾਡੀ ਨਿਗਾਹ ਦੇ ਵਿੱਚ ਦੋਨਾਂ 'ਚੋਂ ਕੌਣ ਖੇਡਦਾ ਹੋ ਸਕਦਾ ਸਰਕਾਰਾਂ ਦੇ ਹੱਥ?
ਆਪਾਂ ਤਾਂ ਕੋਈ ਇਹਨਾਂ ਦੇ ਕਮੈਂਟ ਨਹੀਂ ਕਰ ਸਕਦੇ ਕੌਣ ਖੇਡਦਾ ਹੋ ਸਕਦਾ, ਪਰ ਜਿਹੜੇ ਜਿਹੜੇ ਜੋ ਐਕਸ਼ਨ ਕਰਦੇ ਨੇ ਉਹਨਾਂ ਐਕਸ਼ਨ ਤੋਂ ਹੀ ਲੋਕਾਂ ਨੂੰ ਪਤਾ ਲੱਗ ਜਾਂਦਾ ਕੌਣ ਖੇਡ ਰਿਹਾ, ਕੌਣ ਨਹੀਂ ਖੇਡ ਰਿਹਾ।
ਹੂੰ ਹੂੰ
ਆਪਾਂ ਕੌਣ ਹੁੰਦੇ ਆ ਸਰਟੀਫਿਕੇਟ ਦੇਣ ਵਾਲੇ, ਕੋਈ ਫਲਾਣਾ ਖੇਡ ਰਿਹਾ, ਫਲਾਣਾ ਨਹੀਂ ਖੇਡ ਰਿਹਾ।
ਹੂੰ
ਤੇ ਸਰਕਾਰਾਂ ਤਾਂ ਯੂਜ਼ ਕਰਦੀਆਂ ਹੀ ਹੁੰਦੀਆਂ ਪੀਪਲ, ਸਰਕਾਰਾਂ ਤਾਂ ਇਸਤੇਮਾਲ ਕਰਨਗੀਆਂ ਹੀ ਕਰਨਗੀਆਂ।
ਜੀ। ਹੂੰ
ਡਿਪੈਂਡ ਕਰਦਾ ਤੁਸੀਂ ਕਿੰਨੇ ਕੁ ਇਸਤੇਮਾਲ ਹੁੰਦੇ ਜੇ।
ਹੂੰ
ਸਰਕਾਰਾਂ ਨੇ ਸੰਤ ਭਿੰਡਰਾਂਵਾਲੇ ਨੂੰ ਇਸਤੇਮਾਲ ਕੀਤਾ, ਪਰ ਨਹੀਂ ਹੋਏ, ਉਹ ਬਾਅਦ 'ਚ ਬਾਗੀ ਹੋ ਗਏ,
ਹੂੰ ਹੂੰ
ਤਾਂ ਹੀ ਟਕਰਾਅ ਪੈਦਾ ਹੋਇਆ ਨਾ।
ਹੂੰ
ਤੋ ਇਹ ਡਿਪੈਂਡ ਕਰਦਾ ਹੈ ਧੂੰਮਾ ਸਾਹਿਬ।
ਸੰਤ ਭਿੰਡਰਾਂ ਵਾਲਿਆਂ ਦੀ ਆਪਾਂ ਗੱਲ ਕਰੀਏ ਜੇ, ਸੰਤ ਭਿੰਡਰਾਂ ਵਾਲਿਆਂ ਤੇ ਇਹੋ ਜਿਹੀਆਂ ਕਿਹੜੀਆਂ ਮੰਗਾਂ ਸੰਤਾਂ ਨੇ ਮੰਗ ਲਈਆਂ? ਤੁਸੀਂ ਕਹਿੰਦੇ ਹੋ ਬਾਗੀ ਹੋ ਗਏ, ਉਹਨਾਂ ਦਾ ਇਸਤੇਮਾਲ ਕੀਤਾ ਸਰਕਾਰ ਨੇ ਪਹਿਲਾਂ, ਤੇ ਇਹੋ ਜਿਹਾ ਕੀ ਹੋ ਗਿਆ ਸੀ ਜਿਹੜਾ ਬਲੂ ਸਟਾਰ ਕਰਨ ਦੀ ਨੌਬਤ ਆ ਗਈ ਸੀ?
ਅਨੰਦਪੁਰ ਸਾਹਿਬ ਦਾ ਮਤਾ ਹੀ ਮੰਗਦੇ ਸੀ ਉਹ, ਖਾਲਿਸਤਾਨ ਤਾਂ ਉਹਨਾਂ ਮੰਗਿਆ ਹੀ ਨਹੀਂ।
ਜੀ। ਹੂੰ
ਉਹਨਾਂ ਕਿਹਾ ਜੇ ਦਿਓਗੇ ਤਾਂ ਅਸੀਂ ਲੈ ਲਾਂਗੇ, ਅਸੀਂ ਉੱਨੀ ਸੌ ਸੰਤਾਲੀ ਵਾਲੀ ਗਲਤੀ ਨਹੀਂ ਕਰਦੇ।
ਹੂੰ
ਉਹਨਾਂ ਨੇ ਤਾਂ ਖਾਲਿਸਤਾਨ ਤਾਂ ਮੰਗਿਆ ਹੀ ਨਹੀਂ।
ਹੂੰ
ਅਨੰਦਪੁਰ ਸਾਹਿਬ ਦਾ ਮਤਾ ਵਾਧੂ ਅਧਿਕਾਰ, ਉਹਦੇ ਵਾਸਤੇ ਮੋਰਚਾ ਲੱਗਿਆ ਸੀ। ਉਹ ਮੋਰਚਾ ਅਕਾਲੀਆਂ ਤੋਂ ਨਹੀਂ ਚੱਲਿਆ, ਸੰਤਾਂ ਨੇ ਟੇਕ ਓਵਰ ਕਰ ਲਿਆ, ਲੋਕਾਂ ਨੇ ਫਾਲੋ ਕਰਨਾ ਸ਼ੁਰੂ ਕਰ ਲਿਆ।
ਹੂੰ ਹੂੰ ਜੀ।
ਉਹ ਮੰਗਾਂ ਹੁਣ ਇੰਦਰਾ ਗਾਂਧੀ ਨਹੀਂ ਸੀ ਮੰਨਣਾ ਚਾਹੁੰਦੀ ਤੇ ਉਹਨੇ ਨਹੀਂ ਸਮਝੌਤਾ ਕੀਤਾ।
ਹੂੰ ਹੂੰ
ਹਾਲਾਂਕਿ ਅਮਰਿੰਦਰ ਤਾਂ ਲੈ ਗਿਆ ਸੀ ਸਾਰਾ ਖੜਲਾ ਬਣਾ ਕੇ, ਸੰਤਾਂ ਨੂੰ ਤਿਆਰ ਕਰਕੇ ਵੀ ਲੈ ਗਿਆ ਸੀ, ਮਤਲਬ ਸੰਤ ਤਿਆਰ ਹੋ ਗਏ ਸੀ ਗੱਲਬਾਤ ਕਰਨ ਨੂੰ।
ਹੂੰ
ਉਹ ਕਹਿੰਦੀ ਮੈਂ ਕਰਨਾ ਹੀ ਨਹੀਂ, ਮੈਂ ਤਾਂ ਬਲੂ ਸਟਾਰ ਕਰਨਾ। ਉਹੀ ਇਲੈਕਸ਼ਨ ਸਟੰਟ ਸੀਗਾ ਜਿਵੇਂ ਹੁਣ ਦੀਆਂ ਸਰਕਾਰਾਂ ਕਰ ਰਹੀਆਂ।
ਹੂੰ ਹੂੰ
ਉਹਨੂੰ ਇਹ ਸੀ ਮੈਂ ਇਹਨਾਂ ਨੂੰ ਮਾਰ ਕੇ ਦੋ ਘੰਟਿਆਂ ਦਾ ਆਪਰੇਸ਼ਨ ਹੋਣਾ, ਮੈਂ ਪੰਜ ਸੌ ਸੀਟਾਂ ਜਿੱਤਾਂਗੀ, ਮੈਂ ਦੁਬਾਰਾ ਪਾਵਰ 'ਚ ਆਊਂਗੀ।
ਹੂੰ ਹੂੰ ਹੂੰ
ਸੋ ਉਹ ਵਰਕਆਊਟ ਨਹੀਂ ਹੋਇਆ, ਉਲਟੇ ਪਾਸੇ ਚਲਾ ਗਿਆ ਕੰਮ।
ਹੂੰ ਅਕਾਲ ਤਖ਼ਤ ਦੇ ਜਥੇਦਾਰਾਂ ਨੂੰ ਲੈ ਕੇ, ਉਹਨਾਂ ਨੂੰ ਤਲਬ ਕਰਨ ਨੂੰ ਲੈ ਕੇ ਤੁਸੀਂ ਹਾਈ ਕੋਰਟ ਤੱਕ ਗਏ ਹੋ, ਕੀ ਬਣਿਆ ਉਸ ਕੇਸ ਦਾ? ਜਦੋਂ ਤੁਸੀਂ ਕੇਸ ਜਿੱਤੇ, ਦੁਬਾਰਾ ਬਹਾਲ ਹੋਏ ਉਹ ਜਥੇਦਾਰ?
ਨਹੀਂ, ਉਹ ਬਹਾਲ ਕੀ, ਮੁੜ ਕੇ ਤਾਂ ਸਿਸਟਮ ਸਾਰੇ ਚੇਂਜ ਹੋ ਗਏ।
ਹੂੰ
ਉਹ ਬਹਾਲ, ਉਹ ਕਹਿੰਦੇ ਅਸੀਂ ਹੋਣਾ ਹੀ ਨਹੀਂ ਚਾਹੁੰਦੇ, ਅਸੀਂ ਤੁਹਾਨੂੰ ਜਾਣਾ ਹੀ ਨਹੀਂ।
ਹੂੰ
ਦੇਖੋ, ਤੁਹਾਡੇ ਤੁਸੀਂ ਅਕਾਲ ਤਖ਼ਤ ਦਾ ਜਥੇਦਾਰ ਬਣਨਾ ਤੁਹਾਡੀ ਆਪ ਦਾ ਦੇਣ, ਤੁਹਾਨੂੰ ਹਾਈ ਕੋਰਟ ਆਰਡਰ ਦੇ ਦੇ, ਹੁਣ ਤੁਸੀਂ ਜਾ ਕੇ ਕਬਜ਼ਾ ਕਰਨਾ।
ਹੂੰ
ਉਹ ਕਹਿੰਦੇ ਅਸੀਂ ਜਾਣਾ ਹੀ ਨਹੀਂ, ਸਾਨੂੰ ਕੱਢਤਾ, ਬਸ ਠੀਕ ਹੈ।
ਹੂੰ
ਅਸੀਂ ਇਹਨਾਂ ਨੂੰ ਇਹ ਦੱਸਣਾ ਸੀ ਦੁਨੀਆ ਨੂੰ ਵੀ ਇਹ ਗਲਤ ਕੱਢਿਆ ਸਾਨੂੰ, ਇਸ ਤਰ੍ਹਾਂ ਨਹੀਂ ਕੱਢ ਸਕਦੇ, ਮਰਿਆਦਾ ਭੰਗ ਕੀਤੀ ਇਹਨਾਂ ਨੇ।
ਹੂੰ ਹੂੰ
ਉਹ ਹਾਈ ਕੋਰਟ ਨੇ ਕਰ ਹੀ ਦਿੱਤਾ, ਦੱਸ ਹੀ ਦਿੱਤਾ ਸਾਰੀ ਦੁਨੀਆ ਨੂੰ।
ਹੂੰ ਹੂੰ
ਤੋ ਮੁੜ ਕੇ ਦੇ ਨੈਵਰ ਵਾਂਟਡ।
ਹੂੰ
ਉਹ ਕਹਿੰਦੇ ਠੀਕ ਹੈ, ਫਿਰ ਕੱਢਤਾ ਤਾਂ ਕੱਢਤਾ, ਅਸੀਂ ਲੜਾਈ ਲੜਾਂਗੇ।
ਹੂੰ
ਸਾਡਾ ਕੰਮ ਤਾਂ ਅਸੀਂ ਤਾਂ ਲੀਗਲੀ ਦੁਨੀਆ ਨੂੰ ਦੱਸਣਾ ਸੀ ਵੀ ਇਹ ਫਰਾਡ ਕੀਤਾ ਇਹਨਾਂ ਨੇ, ਸਿੱਖ ਕੌਮ ਨਾਲ ਫਰਾਡ ਕੀਤਾ, ਅਕਾਲ ਤਖ਼ਤ ਸਾਹਿਬ ਦੇ ਨਾਲ ਜੋ ਫਰਾਡ ਹੋਇਆ, ਉਹਦੀ ਮਰਿਆਦਾ ਨਾਲ ਫਰਾਡ ਹੋਇਆ, ਉਹ ਅਸੀਂ ਸਾਰੀ ਦੁਨੀਆ ਨੂੰ ਦੱਸਤਾ।
ਹੂੰ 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 ਜੀ। ਸਮੇਂ ਮੇਰੇ ਨਾਲ ਸਰਦਾਰ ਕੈਪਟਨ ਚੰਨਣ ਸਿੰਘ ਸਿੱਧੂ ਮੌਜੂਦ ਸੀਗੇ। ਅਕਾਲ ਤਖ਼ਤ ਦੀ ਰਹਿਤ ਮਰਿਆਦਾ, ਅਕਾਲ ਤਖ਼ਤ ਦੇ ਜਥੇਦਾਰ ਨੂੰ ਕੌਣ ਥਾਪਦਾ ਤੇ ਕੌਣ ਉਤਾਰਦਾ ਹੈ, ਅਕਾਲ ਤਖ਼ਤ ਦੇ ਜਥੇਦਾਰ ਦਾ ਹੁਕਮ ਮੰਨਣਾ ਚਾਹੀਦਾ ਜਾਂ ਨਹੀਂ ਮੰਨਣਾ ਚਾਹੀਦਾ, ਇਹ ਸਾਰੀ ਗੱਲਬਾਤ ਕੀਤੀ ਆ। ਤੁਸੀਂ ਮੇਰੇ ਨਾਲ ਮੌਜੂਦ ਸੀ ਚੈਨਲ waqt de bol ਤੇ ਸੀਰਤ ਪੰਜਾਬ ਦੀ ਦੇ ਉੱਤੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਕੈਪਟਨ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।